ਪਰ ਐਂ ਆ, ਥੋੜ੍ਹੇ ਜਿਹੇ ਬੰਦੇ ਪੁਰਾਣੇ ਹੋ ਗਏ, ਗੱਪ ਥੋੜ੍ਹਾ ਜਿਹਾ ਹਿਸਾਬ ਨਾਲ ਮਾਰਦੇ। ਉਹ ਨਵੇਂ ਮੁੰਡੇ ਮਾਰਵਾੜੀ ਵਾਲੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਮਾਰ ਕਿੰਨਾ ਕੁ ਦੇਣਾ ਕਈ ਵਾਰੀ।
ਕਿਉਂਕਿ ਕਈ ਵਾਰ ਛਾਲ ਵੱਡੀ
ਵੱਡੀ ਮਾਰ ਬਹਿੰਦੇ ਆ। ਹਾਂ।
ਨਵੇਂ ਮੁੰਡੇ ਸਾਰੇ ਅੱਜ ਕੱਲ੍ਹ ਫੇਸਬੁੱਕ ਤੇ, ਇਹਦੇ ਤੇ, ਯੂਟਿਊਬਾਂ ਤੇ ਜੁੜੇ ਆ, ਤਾਂ ਵੈਸੇ ਅੰਦਰੋਂ ਹੀ ਕੱਢ ਲੈਂਦੇ ਗੁਣ ਗਾਣ, ਤਾਂ ਸਾਰੇ ਚੱਲੀ ਜਾਂਦੇ। ਸਰਕਾਰੀ ਸ਼ੋਅ ਸੀ ਨਾ ਜੀ, ਉਦੋਂ 2008 ਤੋਂ ਲੈ ਕੇ ਅਸੀਂ ਸਾਰੇ ਹੀ ਜਿੰਨੇ ਘੋੜੀਆਂ ਵਾਲੇ ਸਾਰੇ ਕੰਪੀਟੀਸ਼ਨ ਲੜਦੇ, ਬਾਈ ਹੋਰੀਂ ਤੇ ਅਸੀਂ ਤਕਰੀਬਨ ਹਰੇਕ ਰਿੰਗ 'ਚ ਹੀ ਖੜਦੇ।
ਜੀ।
ਪਰ ਇਹ ਜਦੋਂ ਦੇ ਸਰਕਾਰੀ ਸ਼ੋਅ ਬੰਦ ਹੋ ਗਏ, ਪ੍ਰਾਈਵੇਟ ਸ਼ੋਅ ਸ਼ੁਰੂ ਹੋ ਗਏ, ਉਦੋਂ ਦੇ ਪਤਾ ਨਹੀਂ ਕਿਉਂ ਸਾਰੇ ਬੰਦੇ ਜਿਹੜੇ ਮੇਨ ਪਛਾਂਹ ਹਟ ਗਏ।
ਜੀ।
ਹੁਣ ਹਰੇਕ ਸ਼ੋਅ ਤੇ ਰੌਲਾ ਪੈਂਦਾ ਹੈ, ਉਹਦਾ ਕਾਰਨ ਕੋਈ ਨਾ ਕੋਈ ਤਾਂ ਹੋਊਗਾ ਜੀ। ਜੇ ਅੱਗ ਬਲਦੀ ਹੈ, ਧੂੰਆਂ ਤਾਂ ਹੀ ਨਿਕਲਦਾ।
ਜੀ।
ਇਸ ਕਰਕੇ ਸਾਰੇ ਜਿਹੜੇ ਬੰਦੇ ਪਛਾਂਹ ਹਟਣ ਲੱਗ ਪਏ। ਚਲੋ ਨਵੇਂ ਮੁੰਡਿਆਂ ਨੂੰ ਸ਼ੌਕ ਹੈ, ਉਹ ਬਹੁਤ ਵਧੀਆ ਕੰਮ ਹੈ, ਚਲੋ ਪਾਲਦੇ ਆ, ਆਪਦਾ ਘੋੜੇ ਲਿਆਉਂਦੇ ਆ, ਹਰੇਕ ਰਿੰਗ 'ਚ ਲਿਜਾਂਦੇ ਆ।
ਜੀ।
ਹਰ ਤਾਂ ਘੋੜਾ ਘੋੜੀ ਫਸਟ ਆਉਂਦਾ ਨਹੀਂ ਜੀ।
ਜੀ।
ਜਾਂ ਤਾਂ ਆਪਦੀ ਸਹਿਣਸ਼ੀਲਤਾ ਵਧਾਓ ਜੀ, ਤੇ ਜਾਂ ਫਿਰ ਲਿਜਾਣੋਂ ਹਟ ਜਾਓ ਜੀ, ਦੋ ਹੀ ਗੱਲਾਂ। ਫਿਰ ਘਰੇ ਆ ਕੇ ਰੌਲਾ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ। ਹੈ ਤਾਂ ਨੁਕਰਾ ਬਰੀਡ ਨਾਲ ਬਹੁਤ ਧੱਕਾ, ਕਿਉਂਕਿ ਚਲੋ ਜਿਹੜੇ ਸ਼ੋਅ ਹੁੰਦੇ ਆ, ਜੇ ਬਹੁਤਾ ਨਹੀਂ ਤਾਂ ਪ੍ਰਾਈਜ਼ ਕੋਈ ਐਡਜਸਟਮੈਂਟ ਕਰਕੇ ਸਾਰਿਆਂ ਦਾ ਸ਼ੋਅ ਹੈ, ਜਿਹੜੇ ਪੰਜਾਬ ਦੀ ਬਰੀਡ ਹੈ, ਹਰ ਬੰਦੇ ਦੀ ਪਹੁੰਚ ਹੈ, ਲੈ ਸਕਦਾ ਹੈ, ਘੋੜੇ ਵੇਚ ਵੀ ਸਕਦਾ ਹੈ।
ਹਾਂਜੀ। ਹਾਂਜੀ। ਜੀ। ਜੀ।
ਤੇ ਜੇਕਰ ਮੇਲਿਆਂ ਦੀ ਜੋ ਸ਼ੋਅ ਹੁੰਦੇ ਆ, ਜੇ ਉਹਦੇ 'ਚ ਨੁਕਰੇ ਨੂੰ ਨਾ ਪਛਾੜਿਆ ਜਾਵੇ ਤਾਂ ਉਤਸ਼ਾਹ ਹੋਰ ਵੱਧ ਜਾਏ।
ਮੈਨੂੰ ਆਪਦੇ ਆਪ ਨੂੰ ਵੇਖਦੇ ਨੂੰ ਹੋ ਗਿਆ 35 ਸਾਲ ਇਸ ਮੰਡੀ ਨੂੰ।
ਜੀ।
ਤੇ ਪਰ ਇਹ ਕਹਿੰਦੇ ਉਦੋਂ ਵੀ ਪਹਿਲਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਇਹ ਮੰਡੀ ਲੱਗਦੀ ਹੈ।
ਜੀ।
ਕਿਸੇ ਸਮੇਂ ਇੱਥੇ ਮੱਝਾਂ ਦੀ ਵੀ ਬਹੁਤ ਵੱਡੀ ਮੰਡੀ ਹੁੰਦੀ ਸੀ।
ਜੀ।
ਦੇਖੋ, ਹੌਲੀ ਹੌਲੀ ਉਹ ਮੱਝਾਂ ਦੀ ਮੰਡੀ ਵੀ ਖਤਮ ਹੋ ਗਈ।
ਜੀ।
ਤੇ ਪਰ ਜਿਸ ਤਰ੍ਹਾਂ ਆਉਣ ਵਾਲੇ ਹਾਲਾਤ ਆ ਨਾ, ਉਹ ਸਾਨੂੰ ਲੱਗਦਾ ਪਿਆ ਵੀ ਘੋੜਿਆਂ ਦੀ ਮੰਡੀ ਵੀ ਜਿਹੜੀ ਇਹ ਖਤਮ ਹੋ ਜਾਊਗੀ।
ਜੀ।
ਪਰ ਅਸੀਂ ਬੇਨਤੀ ਕਰਦੇ ਹਾਂ ਵੀ ਯਾਰ ਇਹ ਨਹੀਂ ਕੰਮ ਹੋਣਾ ਚਾਹੀਦਾ। ਇਸ ਘੋੜਾ ਮੰਡੀ ਨੂੰ, ਮੁਕਤਸਰ ਵਾਲੀ ਨੂੰ ਪੱਕੀ ਜਗ੍ਹਾ, ਪ੍ਰੋਪਰ ਜਗ੍ਹਾ ਜ਼ਰੂਰ ਮਿਲਣੀ ਚਾਹੀਦੀ ਹੈ।
ਸਿੱਧੂ ਸਟੱਡ ਫਾਰਮ ਪਿੰਡ ਕਾਲਿਆਂਵਾਲੀ ਲੈ ਕੇ ਪਹੁੰਚੇ ਅੱਜ ਤੁਹਾਨੂੰ। ਅੱਜ ਤੁਹਾਨੂੰ ਸਾਰੇ ਸੀਨੀਅਰ ਬੰਦੇ ਮਿਲਾਉਣੇ ਆ ਤੇ ਬਹੁਤ ਤਜਰਬੇ ਉਹਨਾਂ ਦੇ ਤੁਹਾਡੇ ਨਾਲ ਸਾਂਝੇ ਕਰਨੇ ਆਪਾਂ, ਤੇ ਨਾਲ ਦੀ ਨਾਲ ਸ਼ੋਆਂ ਬਾਰੇ, ਮੰਡੀਆਂ ਬਾਰੇ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਕਿਉਂਕਿ ਇਹਨਾਂ ਨੇ ਸਾਰੀ ਉਮਰ ਹੰਢਾਈ ਆ ਆਪਣੀ ਘੋੜਿਆਂ ਦੇ ਸ਼ੌਂਕ ਦੇ ਵਿੱਚ। ਅੱਜ ਤੁਹਾਨੂੰ ਦੋ ਘੋੜੇ ਦਿਖਾਉਣੇ ਆ, ਇੱਕ ਦੋ ਦੰਦ ਵਛੇਰਾ ਤੇ ਦੂਜਾ ਚਾਰ ਦੰਦ, ਇਸੇ ਦਾ ਸਕਾ ਭਰਾ। ਤੇ ਉਮਰ ਤਾਂ ਇਹਦੀ ਅਜੇ ਦੋ ਦੰਦ ਹੋਈ ਆ, ਪਰ ਇਹਦੇ ਸਰੀਰ ਦੀ ਡੀਲ ਡੌਲ ਤੁਸੀਂ ਦੇਖ ਲਓ, ਕੱਦ ਬਹੁਤ ਕਰ ਗਿਆ ਵੀ ਮਿੱਤਰੋ। ਕੱਦ ਤਾਂ ਇਹਦਾ ਤੁਹਾਨੂੰ ਅਸੀਂ ਵੀਡੀਓ 'ਚ ਹੀ ਦੱਸਾਂਗੇ, ਬਾਕੀ ਅੰਦਾਜ਼ਾ ਤੁਸੀਂ ਲਾਏ ਲਵੋਗੇ ਇਹਦੀ ਲੈਂਥ ਦੇਖ ਕੇ, ਇਹਦੀ ਹਾਈਟ ਦੇਖ ਕੇ। ਇਹਦੇ ਪਿਓ ਦਾ ਨਾਮ ਮੈਂ ਤੁਹਾਨੂੰ ਜ਼ਰੂਰ ਦੱਸ ਦਿੰਦਾ। ਇਹਦਾ ਪਿਓ ਆ ਜੀ ਜਵਾਲਾਮੁਖੀ ਘੋੜਾ, ਤੇ ਇਹਦੀ ਮਾਂ ਬਹੁਤ ਚੰਗੀ ਘੋੜੀ ਆ। ਉਹਨੇ ਜਿੰਨੇ ਵੀ ਬੱਚੇ ਦਿੱਤੇ ਆ, ਸਾਰੇ ਪੂਰੇ ਚੋਟੀ ਚੱਕ ਬੱਚੇ ਦਿੱਤੇ ਆ ਮਿੱਤਰੋ, ਸਾਹਨ ਬਣਿਆ ਸਾਰੇ। ਤੇ ਇਹ ਦੋ ਦੰਦ ਤੇ ਇਹਦੇ ਹੀ ਮਾਂ ਵਾਲੇ ਪਾਸਿਓਂ ਜਿਹੜਾ ਭਰਾ ਦਿਖਾਉਣਾ ਤੁਹਾਨੂੰ ਮੈਂ, ਉਹ ਚਾਰ ਦੰਦ ਹੋ ਗਿਆ। ਮਜ਼ਬੂਤ ਬਹੁਤ ਆ, ਬਾਕੀ ਸਵਾਰੀ ਦਾ ਘੋੜਾ ਬਹੁਤ ਚੰਗਾ ਇਹ। ਅਕਸਰ ਆਪਾਂ ਜਿਵੇਂ ਕਹਿੰਦੇ ਨੇ ਵੀ ਸਰੀਰ ਜਦੋਂ ਜ਼ਿਆਦਾ ਵੱਡਾ ਹੋ ਜਾਂਦਾ, ਘੋੜੇ ਤੋਂ ਓਨਾ ਸੁਥਰਾ ਨਹੀਂ ਤੁਰਿਆ ਜਾਂਦਾ, ਪਰ ਇਹ ਰੇਬ ਆ ਬਾਈ, ਬਹੁਤ ਚੰਗਾ ਚੱਲਦਾ। ਮੈਂ ਵੀ ਇਹਦੀ ਸਵਾਰੀ ਕਰਕੇ ਦੇਖੀ ਆ।
ਤੇ ਅਜੇ ਇਹ ਹੈਗਾ ਦੋ ਦੰਦਾਂ ਮਿੱਤਰੋ, ਅੰਦਾਜ਼ਾ ਲਾਓ ਜਦੋਂ ਇਹਨੇ ਪੰਜਾਰੇ ਪੂਰੇ ਕਰਨੇ ਆ ਤਾਂ ਕਿਸ ਹਿਸਾਬ ਦਾ ਇਹਨੇ ਸਰੀਰ ਤੇ ਸੁੰਬਾ ਜਿਹੜਾ ਬਣਾ ਜਾਣਾ। ਛਾਤੀ ਬਹੁਤ ਵੱਡੀ ਹੈ ਇਹਦੀ ਤੇ ਲੈਂਥ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਤੀ, ਜੋ ਗਰਦਨ ਦੀ ਲੰਬਾਈ ਆ ਉਹ ਵੀ ਐਕਸਟਰਾ ਆਰਡੀਨਰੀ ਹੈ ਇਹਦੀ। ਸਾਰੇ ਸੀਨੀਅਰ ਬੰਦੇ ਉਸ ਦਿਨ ਆਏ ਸੀ ਜਿਸ ਦਿਨ ਇਹ ਓਪਨ ਫੋਰ ਸਟੱਡ ਕਰੇ ਨੇ ਆਪਾਂ। ਸਿਆਣੇ ਦਾ ਆਖਿਆ ਤੇ ਔਲੇ ਦਾ ਖਾਦਾ ਕਹਿੰਦੇ ਬਾਅਦ ਚ ਪਤਾ ਲੱਗਦਾ। ਕੁਝ ਗੱਲਾਂ ਸਾਡੇ ਸੀਨੀਅਰ ਬੰਦਿਆਂ ਨੇ ਦੱਸੀਆਂ ਨੇ, ਮੈਂ ਉਮੀਦ ਕਰੂੰਗਾ ਕਿ ਸਾਰੇ ਘੋੜਾ ਪਾਲਕ ਉਹਨਾਂ ਤੇ ਗੌਰ ਜ਼ਰੂਰ ਕਰਨਗੇ, ਕਿਉਂਕਿ ਜਦੋਂ ਉਹਨਾਂ ਨੇ ਦੱਸਿਆ ਕਿ ਸ਼ੋਆਂ ਦਾ ਦੌਰ ਚੱਲਿਆ ਨਾ ਪੰਜਾਬ ਦੇ ਵਿੱਚ, ਤਾਂ ਸਾਰੇ ਘੋੜਾ ਪ੍ਰੇਮੀ ਆਪਦੇ ਘੋੜੇ ਸ਼ੋਆਂ ਦੇ ਵਿੱਚ ਲੈ ਕੇ ਜਾਂਦੇ ਸੀ ਤੇ ਜਦੋਂ ਫਾਈਨਲ ਰਿਜ਼ਲਟ ਆਉਣਾ ਹੁੰਦਾ ਸੀ ਤਾਂ ਪਹਿਲਾਂ ਹੀ ਇੱਕ ਦੂਜੇ ਨੂੰ ਵਧਾਈਆਂ ਦੇ ਦਿੰਦੇ ਸੀ ਵੀ ਅੱਜ ਯਾਰ ਤੇਰਾ ਚੰਗਾ ਤੇ ਅੱਜ ਤੇਰਾ ਫਸਟ ਆਊਗਾ। ਸੋ ਇਸ ਕਰਕੇ ਆਪਾਂ ਘੋੜਿਆਂ ਤੋਂ ਪਿਆਰ ਕਰਨਾ ਸਿੱਖੀਏ ਮਿੱਤਰੋ। ਜਿਹੜੇ ਇਹ ਮੇਲੇ ਮੰਡੀਆਂ ਸ਼ੋਅ ਹੁੰਦੇ ਆ, ਇੱਥੇ ਪਿਆਰ ਵਧਾਈਏ ਆਪਾਂ, ਨਾ ਕਿ ਤਕਰਾਰ। ਤੇ ਆਹ ਘੋੜਾ ਦੇਖੋ, ਬਾਕੀ ਸਵਾਰ ਦੀ ਵੀ ਮੈਂ ਗੱਲ ਕਰਨੀ ਜ਼ਰੂਰ ਚਾਹੂੰਗਾ ਬਾਈ, ਸਵਾਰ ਬਹੁਤ ਚੰਗਾ ਇਹ। ਵੀਰ ਨਿਰਮਲ ਨੇ ਇਹ ਦੋਵੇਂ ਘੋੜੇ ਤੋਰੇ ਆ ਤੇ ਦੋਵੇਂ ਬਹੁਤ ਚੰਗੇ ਤੋਰੇ ਆ। ਤੇ ਬਾਈ ਦਾ ਮੈਂ ਨੰਬਰ ਵੀ ਵਿੱਚ ਲਾ ਦੂੰਗਾ ਨਿਰਮਲ ਦਾ, ਜਿਹੜੇ ਕਿਸੇ ਭਰਾ ਨੇ ਆਪਦਾ ਘੋੜਾ ਘੋੜੀ ਕੋਈ ਤਰਾਉਣਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਕਈ ਵਾਰ ਮੈਨੂੰ ਭਰਾ ਮਿਲਦਾ ਹੁੰਦਾ ਜਿੱਥੇ ਮੈਂ ਵੀਡੀਓ ਕਰਨ ਜਾਵਾਂ ਤਾਂ ਜਿਹੜਾ ਘੋੜਾ ਘੋੜੀ ਬਾਈ ਨੇ ਤੋਰਿਆ ਹੋਇਆ ਹੁੰਦਾ ਤਾਂ ਉੱਥੇ ਹਾਜ਼ਰੀ ਜ਼ਰੂਰ ਲਵਾਉਂਦਾ ਬਾਈ। ਤੇ ਬਾਕੀ ਆਹ ਆ ਗਿਆ ਜੀ ਦੂਜਾ ਘੋੜਾ, ਇਸੇ ਦਾ ਸਕਾ ਭਰਾ ਮਾਂ ਵਾਲੇ ਪਾਸਿਓਂ। ਇਹਦਾ ਕੱਦ ਵੀ ਬਹੁਤ ਆ ਮਿੱਤਰੋ। ਇਹ ਹੈਗਾ ਜੀ ਦਿਲਬਾਗ ਮਿੱਡੇ ਵਾਲੇ ਦਾ ਬੱਚਾ ਤੇ ਦਾਦਾ ਸਮੁੰਦਰ ਆ ਗਿਆ ਇਹਦਾ। ਇਹਨਾਂ ਦੋਵੇਂ ਘੋੜਿਆਂ ਦਾ ਦਾਦਾ ਤੇ ਮਾਂ ਸੇਮ ਆ ਮਿੱਤਰੋ, ਕਿਉਂਕਿ ਜਵਾਲਾਮੁਖੀ ਦਾ ਪਿਓ ਵੀ ਸਮੁੰਦਰ ਆ ਗਿਆ ਤੇ ਮਿੱਡੇ ਵਾਲੇ ਦਿਲਬਾਗ ਦਾ ਪਿਓ ਵੀ ਸਮੁੰਦਰ ਆ ਗਿਆ, ਤੇ ਮਾਂ ਇਹਨਾਂ ਦੇ ਦੋਵਾਂ ਘੋੜਿਆਂ ਦੀ ਇੱਕੋ ਆ। ਤੇ ਇਹ ਵੀ ਆਪਦੇ ਭਰਾ ਵਾਂਗੂ ਬਹੁਤ ਚੰਗਾ ਬਣ ਰਿਹਾ ਮਿੱਤਰੋ। ਬਾਈ ਇਕਬਾਲ ਹੋਰਾਂ ਨੇ ਜ਼ਿਆਦਾਤਰ ਨੁਕਰਿਆਂ ਦੇ ਉੱਪਰ ਹੀ ਕੰਮ ਕੀਤਾ। ਇਹਨਾਂ ਦੇ ਫਾਰਮ ਤੇ ਜਿੰਨੇ ਵੀ ਜਾਨਵਰ ਨੇ ਸਾਰੇ ਹੀ ਨੁਕਰੇ ਨੇ ਤੇ ਬਹੁਤ ਚੰਗੀ ਬਰੀਡਿੰਗ ਕਰੀ ਆਪਦੇ ਫਾਰਮ ਤੇ। ਆਪਦੇ ਫਾਰਮ ਤੇ ਬਰੀਡ ਕਰਕੇ ਅੱਜ ਚੰਗੇ ਸਾਹਨ ਬਣਾਤੇ ਮਿੱਤਰੋ। ਬਾਕੀ ਘੋੜੀਆਂ ਹੋਰ ਵੀ ਬਹੁਤ ਸੀ ਫਾਰਮ ਦੇ ਉੱਪਰ, ਚੰਗੀਆਂ ਲੈਜੈਂਡ ਘੋੜੀਆਂ ਜਿਨ੍ਹਾਂ ਨੇ ਬਹੁਤ ਚੰਗੇ ਚੰਗੇ ਬੱਚੇ ਪੈਦਾ ਕੀਤੇ ਹੋਏ ਨੇ। ਸੋ ਅਸੀਂ ਅੱਜ ਦਿਖਾਏ ਇਹ ਦੋਏ ਨੇ, ਕਿਉਂਕਿ ਸਰਦੀਆਂ ਦੇ ਮੌਸਮ ਕਰਕੇ ਨੁਕਰਾ ਨਵ੍ਹਾਉਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਦੋ ਜਾਨਵਰ ਹੀ ਬਹੁਤ ਮੁਸ਼ਕਲ ਨਾਲ ਮਿੱਤਰੋ ਤਿਆਰ ਹੁੰਦੇ ਆ। ਆਜੋ ਫਿਰ ਪੂਰੀ ਡਿਟੇਲ ਆਪਾਂ ਤੁਹਾਨੂੰ ਘੋੜਿਆਂ ਬਾਰੇ, ਇਸ ਫਾਰਮ ਬਾਰੇ ਲੈ ਕੇ ਦਿੰਦੇ ਹਾਂ ਮਿੱਤਰੋ। ਸਾਡੇ ਸਾਰੇ ਸੀਨੀਅਰ ਬੰਦੇ ਨੇ ਜਿਨ੍ਹਾਂ ਨਾਲ ਅੱਜ ਅਸੀਂ ਨੇ ਗੱਲਬਾਤ ਕੀਤੀ ਆ, ਤੇ ਸਾਡੀ ਗੱਲਬਾਤ ਕਿੱਦਾਂ ਲੱਗੀ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਿਓ, ਤੇ ਇਹ ਘੋੜੇ ਕਿੱਦਾਂ ਲੱਗੇ ਇਹਨਾਂ ਬਾਰੇ ਵੀ ਜ਼ਰੂਰ ਦੱਸਿਓ ਮਿੱਤਰੋ। ਤੇ ਜਿਹੜੇ ਸੱਜਣ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਚੰਗੀਆਂ ਚੰਗੀਆਂ ਵੀਡੀਓ ਤੁਹਾਨੂੰ ਆਪਣੇ ਪੇਜ ਦੇ ਉੱਪਰ ਦੇਖਣ ਨੂੰ ਮਿਲਣਗੀਆਂ। ਬਹੁਤ ਖੂਬਸੂਰਤ ਤੇ ਚੰਗੇ ਨਾਮੀ ਘੋੜੇ ਤੁਹਾਡੇ ਆਪਾਂ ਰੂਬਰੂ ਕਰਾਵਾਂਗੇ ਮਿੱਤਰੋ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਕੈਮਰੇ ਦੇ ਵਿੱਚ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ। ਘੋੜਿਆਂ 'ਚ ਬਹੁਤ ਪੁਰਾਣੇ ਨਾਂ ਨੇ ਜਿਹੜੇ, ਅੱਜ ਉਹਨਾਂ ਦੇ ਰੂਬਰੂ ਕਰਾਵਾਂਗੇ ਤੁਹਾਨੂੰ। ਤੇ ਦੋ ਘੋੜੇ ਓਪਨ ਫੋਰ ਸਟੱਡ ਕਰਨ ਲੱਗੇ ਆ, ਜਿਨ੍ਹਾਂ ਦੇ ਕੱਦ ਕਾਠੀ ਵੀ ਪੂਰੀ ਆ ਤੇ ਬਲੱਡ ਵੀ ਮਿੱਤਰੋ ਬਹੁਤ ਚੰਗਾ। ਅੱਜ ਕਾਫੀ ਗੱਲਾਂ ਬਾਤਾਂ ਹੋਣ ਵਾਲੀਆਂ ਨੇ ਰੋਮਾਂਚਕ। ਹੋ ਸਕਦਾ ਵੀ ਆਪਣੇ ਜਿਹੜੇ ਸੀਨੀਅਰ ਬੰਦੇ ਨੇ ਕੁਛ ਨਾ ਕੁਛ ਆਪਾਂ ਨੂੰ ਵੀਡੀਓ 'ਚ ਗੁਣ ਵੀ ਦੇ ਕੇ ਜਾਣ।
ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਤੇ ਪਹਿਲਾਂ ਤੁਹਾਨੂੰ ਦੋ ਘੋੜਿਆਂ ਬਾਰੇ ਆਪਾਂ ਪੂਰੀ ਡਿਟੇਲ ਦੇਣੀ ਆ। ਸਿੱਧੂ ਸਟੱਡ ਫਾਰਮ ਤੇ ਪਹੁੰਚਿਆ ਮੈਂ, ਮੰਡੀ ਕਾਲਿਆਂਵਾਲੀ ਮਿੱਤਰੋ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਇਕਬਾਲ ਸਿੰਘ ਜੀ ਸਿੱਧੂ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ ਜੀ।
BEANT TULEWAL ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਤੇ ਪਹਿਲਾਂ ਤਾਂ ਆਪਣਾ ਪ੍ਰੋਪਰ ਐਡਰੈਸ ਦੱਸੋ ਜੀ, ਆਪਣਾ ਸਟੱਡ ਫਾਰਮ ਕਿਸ ਲੋਕੇਸ਼ਨ ਦੇ ਉੱਪਰ ਹੈ ਜੀ?
ਆਪਣਾ ਜੀ ਡੱਬਵਾਲੀ ਤੋਂ ਕਾਲਿਆਂਵਾਲੀ ਨੂੰ ਰੋਡ ਜਾਂਦੀ ਹੈ ਜਿਹੜੀ, ਉਹਦੇ 5 ਕਿਲੋਮੀਟਰ ਮੰਡੀ ਤੋਂ ਪਹਿਲਾਂ ਜੀ, ਕਾਲਿਆਂਵਾਲੀ ਮੰਡੀ ਤੋਂ 5 ਕਿਲੋਮੀਟਰ ਪਹਿਲਾਂ ਆਪਣੀ ਢਾਣੀ ਹੈ ਜੀ।
ਢਾਣੀ ਹੈ ਜੀ। ਹਾਂ, ਬੋਰਡ ਵੀ ਲੱਗਿਆ ਹੋਇਆ ਆਪਣਾ ਠੀਕ ਹੈ ਜੀ।
ਬੋਰਡ ਲੱਗਿਆ ਜੀ। ਹਾਂਜੀ, ਹਾਂਜੀ। ਉੱਥੇ ਆਪਣਾ ਸਟੱਡ ਫਾਰਮ ਹੈ ਜੀ।
ਮਾੜੀ ਆਵਾਜ਼ ਵੱਧ ਰੱਖੋ ਬਾਈ ਨੂੰ।
ਤੇ ਅੱਜ ਆਪਾਂ ਦੋ ਘੋੜੇ ਦਿਖਾ ਰਹੇ ਜੀ, ਇੱਕ ਤਾਂ ਵਛੇਰਾ ਜੀ, ਇੱਕ ਘੋੜਾ ਬਣਦਾ ਜਾ ਰਿਹਾ ਜੀ।
ਹਾਂਜੀ।
ਮਾਮੋ ਇੱਕ ਨੇ ਜੀ?
ਹਾਂ, ਮਾਮੋ ਇੱਕ ਹੈ ਜੀ ਦੋਨੇ।
ਅੱਛਾ ਜੀ। ਤੇ ਜਿਹੜਾ ਆਪਾਂ ਵੱਡਾ ਦਿਖਾਇਆ ਵਛੇਰਾ ਜੀ, ਉਹਦੀ ਕੀ ਡਿਟੇਲ ਹੈ ਜੀ?
ਹਾਂਜੀ, ਹਾਂਜੀ। ਉਹ ਜੀ ਮਿੱਡੇ ਵਾਲੇ ਦਿਲਬਾਗ ਘੋੜੇ ਦਾ ਬੱਚਾ ਜੀ।
ਜੀ।
ਤੇ ਸਮੁੰਦਰ ਦਾ ਹੋ ਗਿਆ ਪੋਤਾ ਜੀ।
ਪੋਤਾ ਜੀ, ਜੀ।
ਰਾਜੂ ਡੋਡਾਂ ਵਾਲਾ ਘੋੜਾ ਹੁੰਦਾ ਸੀ ਜਿਹੜਾ, ਉਹਦਾ ਮੰਨ ਲਓ ਦੋਹਤਾ ਹੈ। ਇਹਦੀ ਜਿਹੜੀ ਮਾਂ ਹੈ ਘੋੜੇ ਦੀ, ਉਹ ਡਾਇਰੈਕਟ ਰਾਜੂ ਡੋਡਾਂ ਵਾਲੇ ਦੀ ਧੀ ਹੈ ਜੀ।
ਠੀਕ ਹੈ ਜੀ।
ਚਾਂਦਨੀ ਘੋੜੀ ਹੈ ਜੀ।
ਜੀ। ਬਾਈ ਪ੍ਰਕਾਸ਼ ਜੀ ਨੇ ਵੀ ਮੈਨੂੰ ਦੱਸਿਆ ਸੀ ਵੀ ਕਾਫੀ ਚੰਗੇ ਬੱਚੇ ਦਿੱਤੇ ਜੀ ਉਸ ਘੋੜੀ ਨੇ ਜੀ।
ਹਾਂਜੀ, ਹਾਂਜੀ।
ਕਿਉਂਕਿ ਪਿਓ ਨੂੰ ਤਾਂ ਸਾਰੇ ਬੰਦੇ ਦੇਖ ਹੀ ਲੈਂਦੇ ਨੇ, ਕਿਉਂਕਿ ਇੱਕ ਘੋੜੇ ਤੋਂ ਹੀ ਸੈਂਕੜੇ ਘੋੜੀ ਮਿਲਦੀ ਆ।
ਹਾਂਜੀ।
ਪਰ ਉਹਦੇ ਬੱਚੇ ਉਹ ਬਣਦੇ ਨੇ ਜਿਨ੍ਹਾਂ ਦਾ ਮਾਵਾਂ ਦਾ ਪਿੱਛੇ ਚੰਗਾ ਰਿਕਾਰਡ ਹੁੰਦਾ, ਚੰਗੀਆਂ ਹੁੰਦੀਆਂ ਨੇ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਹੋਰ ਕਿਹੜੇ ਕਿਹੜੇ ਭੈਣ ਭਰਾ ਨੇ ਜੀ ਆਪਣੇ ਘੋੜਿਆਂ ਦੇ ਇਹਨਾਂ ਦੇ ਜੀ?
ਇਹਦੇ ਵੈਸੇ ਤਾਂ ਮੈਂ ਨਾਂ ਭੁੱਲ ਜਾਂਦਾ, ਮਤਲਬ ਜਿੰਨੇ ਵੀ ਇਹਨਾਂ ਦੇ ਘੋੜਿਆਂ ਦੇ ਭਰਾ ਨੇ, ਇਹ ਵੀ ਦੋਨੇ ਭਰਾ ਹੈ ਮਾਂ ਵਾਲੀ ਸਾਈਡ ਤੋਂ।
ਮਾਂ ਵਾਲੀ ਸਾਈਡ ਤੋਂ, ਹਾਂ ਜੀ।
ਜਿੰਨੇ ਇਹਨਾਂ ਦੇ ਭਰਾ ਹੈ ਜੀ, ਸਾਰੇ ਸਾਹਨ ਬਣੇ ਆ।
ਅੱਛਾ, ਅੱਛਾ ਜੀ।
ਮਾਂ ਦੀ ਤਾਂ ਮਤਲਬ ਦੇਣ ਹੀ ਨਹੀਂ ਦੇ ਸਕਦੇ।
ਜੀ।
ਇਸ ਘੋੜੀ ਨੇ 60 ਇੰਚ ਦੇ ਘੋੜੇ ਤੋਂ 66 ਇੰਚ ਦਾ ਬੱਚਾ ਪੈਦਾ ਕਰਤਾ ਜੀ।
ਜੀ।
ਆਪਣੇ ਵਾਲੇ ਤਾਂ ਚਲੋ ਪਰਮਾਤਮਾ ਦੀ ਕਿਰਪਾ ਵੱਡੇ ਆ।
ਹਾਂਜੀ, ਹਾਂਜੀ।
ਪਰ 60 ਇੰਚ ਦੇ ਘੋੜੇ ਤੋਂ 66 ਇੰਚ ਦਾ ਬੱਚਾ ਪੈਦਾ ਕਰਨਾ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਜੀ। ਮਾਂ ਦਾ ਬਹੁਤ ਵੱਡਾ ਰੋਲ ਹੁੰਦਾ। ਇਸ ਘੋੜੀ ਦੀ ਲੈਂਥ ਤੇ ਗਰਦਨ ਬਹੁਤ ਜ਼ਿਆਦਾ ਹੈ।
ਹਾਂਜੀ, ਹਾਂਜੀ।
ਬਿਲਕੁਲ ਜੀ, ਮੈਨੂੰ ਬਾਈ ਪ੍ਰਕਾਸ਼ ਜੀ ਨੇ ਦੱਸਿਆ ਵੀ ਉਹ ਘੋੜੀ ਦੁਬਾਰਾ ਫੇਰ ਸੂ ਪਈ ਜੀ ਹੁਣ।
ਹਾਂਜੀ, ਹਾਂਜੀ।
ਹੁਣ ਕਿਹੜੇ ਘੋੜੇ ਤੋਂ ਸੂਈ ਹੈ ਜੀ ਉਹ?
ਹੁਣ ਜਵਾਲਾਮੁਖੀ ਤੋਂ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਹੁਣ ਆਪਾਂ ਵਛੇਰਾ ਦਿਖਾ ਰਹੇ ਹਾਂ ਜੀ, ਇਹਦੀ ਕੀ ਡਿਟੇਲ ਦੱਸੀ ਹੈ ਤੁਸੀਂ ਨੇ?
ਇਹ ਹੈਗਾ ਜੀ ਆਪਣੇ ਮਿੱਡੇ ਵਾਲੇ ਦਿਲਬਾਗ ਘੋੜੇ ਦਾ।
ਅੱਛਾ, ਮਿੱਡੇ ਵਾਲੇ ਦਿਲਬਾਗ ਦਾ ਆ ਗਿਆ ਜੀ।
ਹਾਂ, ਸਮੁੰਦਰ ਦਾ ਪੋਤਾ ਹੋ ਗਿਆ।
ਠੀਕ ਹੈ ਜੀ। ਇਹ ਪਹਿਲਾਂ ਛੱਡਿਆ ਜੀ ਘੋੜੀਆਂ ਤੇ ਆਪਾਂ ਨੇ ਜੀ?
ਹਾਂਜੀ, ਛੱਡਿਆ ਕੁਛ ਘੋੜੀਆਂ ਤੇ ਜੀ।
ਅੱਛਾ ਜੀ।
ਹਾਂ।
ਤੇ ਰਿਜ਼ਲਟ ਵਗੈਰਾ ਆਇਆ ਜੀ?
ਰਿਜ਼ਲਟ ਆਏ ਹੈ ਜੀ, ਹਾਂ।
ਅੱਛਾ ਜੀ, ਕਿਵੇਂ ਦਾ ਮਤਲਬ ਸੂਇਆ ਜੀ ਇਹ ਘੋੜਿਆਂ ਦਾ?
ਬਹੁਤ ਸੋਹਣਾ ਜੀ।
ਜੀ।
ਮਾਰਵਾੜੀ ਸੂੰਦਾ ਜੀ ਜਮਾਂ ਨੁਕਰੇ ਚ।
ਅੱਛਾ ਜੀ, ਕਰੈਕਟਰ ਮਾਰਵਾੜੀ ਦਿੰਦਾ ਨੁਕਰੇ ਦੇ ਵਿੱਚ?
ਹਾਂਜੀ, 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 ਬਹੁਤ।
ਠੀਕ ਹੈ ਜੀ। ਇਹ ਵੀ ਆਪਣੇ ਘਰ ਜੰਮਿਆ ਜੀ ਬੱਚਾ?
ਨਹੀਂ, ਇਹ ਸਾਡੇ ਮਾਮੇ ਜੀ ਕੋਲੇ ਬਰੀਡ ਹੋਇਆ ਜੀ। ਉਹ ਅਸਲ ਇਹਨਾਂ ਦੀ ਮਾਂ ਸਾਡੇ ਮਾਮੇ ਜੀ ਕੋਲੇ ਹੈ ਜੀ।
ਜੀ।
ਜੰਡੀਆਂ ਪਿੰਡ।
ਅੱਛਾ ਜੀ।
ਬਾਦਲ ਸਾਹਿਬ।
ਪ੍ਰਕਾਸ਼ ਸਿੰਘ ਬਾਦਲ ਹੈ ਜੀ।
ਜੀ, ਜੀ।
ਤੇ ਉਹਨਾਂ ਦੇ ਘਰੇ ਹੈ ਜੀ।
ਠੀਕ ਹੈ ਬਾਈ ਜੀ।
ਉਹਨਾਂ ਦੇ ਘਰੇ ਜੰਮਪਲ ਨੇ ਇਹ।
ਜੀ।
ਤੇ ਉੱਥੋਂ ਮਾਮੇ ਜੀ ਦਾ ਤੇ ਸਾਡਾ ਪਿਆਰ ਹੀ ਹੈ ਬਸ ਘੋੜਿਆਂ ਦਾ।
ਅੱਛਾ ਜੀ।
ਹਾਂ।
ਉੱਥੋਂ ਬਰੀਡ ਹੋ ਕੇ ਤੁਹਾਡੇ ਕੋਲ ਪਲੀ ਜਾਂਦੇ ਜੀ।
ਹਾਂਜੀ, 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 ਹਾਂਜੀ।
ਬਿਲਕੁਲ ਜੀ। ਤੇ ਕਿੰਨੀ ਫੀਸ ਹੈ ਜੀ ਆਪਣੇ ਘੋੜੇ ਦੀ ਜੀ?
ਘੋੜੇ ਦੀ ਫੀਸ ਤਾਂ ਜੀ ਊਂ ਦੇਖਿਆ ਜਾਵੇ ਤਾਂ ਫੀਸ ਤਾਂ ਸਾਡੀ ਬਹੁਤ ਨਾਰਮਲ ਹੈ ਜੀ।
ਅੱਛਾ ਜੀ।
ਜਿਹੜਾ ਦਿਲਬਾਗ ਦਾ ਬੱਚਾ, ਉਹਦੀ ਤਾਂ ਹੈ ਜੀ 31,000 ਰੁਪਇਆ।
ਠੀਕ ਹੈ ਜੀ। ਇਹਦਾ ਨਾਂ ਕੀ ਰੱਖਿਆ ਜੀ ਦਿਲਬਾਗ ਵਾਲੇ ਦਾ?
ਇਹਦਾ ਨਾਂ ਹੈਗਾ ਜੀ ਦਲ ਸ਼ਿੰਗਾਰ।
ਦਲ ਸ਼ਿੰਗਾਰ।
ਹਾਂਜੀ।
ਦਲ ਸ਼ਿੰਗਾਰ ਦੀ ਆ ਗਈ 31,000 ਰੁਪਏ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦੀ ਹਾਈਟ ਕਿੰਨੀ ਹੈ ਜੀ ਆਪਣੇ ਦਲ ਸ਼ਿੰਗਾਰ?
ਇਹਦੀ ਹਾਈਟ ਹੈਗੀ ਜੀ 69 ਪਲੱਸ।
69 ਪਲੱਸ ਜੀ।
ਹਾਂਜੀ।
ਤੇ ਮਹੀਨਿਆਂ 'ਚ ਉਮਰ ਕਿੰਨੀ ਹੋ ਗਈ ਜੀ ਇਹਦੀ, ਜੇ ਆਪਾਂ ਗੱਲ ਕਰੀਏ?
ਮਹੀਨਿਆਂ 'ਚ ਜੀ ਇਹ ਮੰਨ ਕੇ ਚੱਲੋ ਵੀ ਆਹ ਮਾਘੀ ਵੇਲੇ ਇਹ ਘੋੜਾ 4 ਸਾਲ ਦਾ ਹੋ ਜੂ।
4 ਸਾਲ ਦਾ ਹੋ ਜੂ।
ਹਾਂਜੀ।
ਠੀਕ ਹੈ ਜੀ। ਹੁਣ ਇਸੇ ਦੇ ਜਿਹੜਾ ਛੋਟਾ ਭਰਾ ਜੀ, ਛੋਟਾ ਵੱਡੇ ਨਾਲੋਂ ਵੀ ਕਮਾਲ ਕਰੀ ਆਉਂਦਾ ਜੀ।
ਹਾਂਜੀ।
ਹਾਂ ਜੀ, ਉਹਦੀ ਕੀ ਡਿਟੇਲ ਹੈ ਜੀ?
ਉਹ ਹੈਗਾ ਜੀ ਜਵਾਲਾਮੁਖੀ ਦਾ।
ਠੀਕ ਹੈ ਜੀ।
ਪੋਤਾ ਉਹ ਵੀ ਸਮੁੰਦਰ ਦਾ ਆ ਗਿਆ।
ਸਮੁੰਦਰ ਦਾ ਆ ਗਿਆ, ਠੀਕ ਹੈ ਜੀ।
ਤੇ ਨਾਨਕਿਆਂ ਵਾਲੀ ਸਾਈਡ ਉਹੀ ਹੈ ਜੀ।
ਉਹੀ ਸੇਮ ਹੀ ਹੈ।
ਹਾਂ, ਸੇਮ ਹੀ ਆ ਗਈ ਜੀ, ਮਾਂ ਇੱਕ ਹੈ ਜਦੋਂ।
ਦਾਦਾ ਇੱਕ ਹੋ ਗਿਆ ਜੀ, ਪਿਓ ਅਲੱਗ-ਅਲੱਗ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਕ ਮਾਂਵਾਂ ਇੱਕ ਨੇ ਜੀ ਦੋਵੇਂ।
ਹਾਂ, ਦਾਦੀਆਂ ਅੱਡ ਹੋ ਗਈਆਂ ਬਸ, ਮੇਨ ਮਕਸਦ। ਅੱਛਾ ਜੀ। ਹਾਂ, ਦਾਦੀਆਂ ਤੇ ਪਿਓ ਅੱਡ ਹੋ ਗਏ ਬਸ।
ਠੀਕ ਹੈ ਜੀ।
ਉਹ ਜਵਾਲਾਮੁਖੀ ਦਾ ਹੋ ਗਿਆ।
ਠੀਕ ਹੈ ਜੀ।
ਤੇ ਇਹ ਹੋ ਗਿਆ ਦਿਲਬਾਗ ਦਾ, ਮਿੱਡੇ ਵਾਲੇ ਦਾ ਜੀ। ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦੀ ਮਹੀਨਿਆਂ 'ਚ ਕਿੰਨੀ ਉਮਰ ਹੋ ਗਈ ਜੀ?
ਇਹ ਵੀ ਮਾਘੀ ਵੇਲੇ 3 ਸਾਲ ਦਾ ਹੋ ਜਾਊਗਾ।
ਅੱਛਾ ਜੀ, ਇਹ ਛਿੱਲੇ ਦੇ ਵਿੱਚ ਹੀ ਭਰਾਈ ਘੋੜੀ?
ਹਾਂ, ਛਿੱਲੇ 'ਚ ਘੋੜੀ ਮਿਲੀ ਸੀਗੀ ਜੀ, ਭਰਾ ਹੈ ਦੋਨੇ ਸਕੇ।
ਅੱਛਾ ਜੀ।
ਹਾਂ।
ਛਿੱਲੇ ਦੇ ਵਿੱਚ ਹੀ ਸੂਈ ਜਾਂਦੀ ਹੈ ਘੋੜੀ ਜੀ।
ਹਾਂਜੀ, ਹਾਂਜੀ।
ਬਿਲਕੁਲ ਜੀ। ਤੇ ਇਹਦੀ ਸਟੱਡ ਸਰਵਿਸ ਪਹਿਲਾਂ ਦਿੱਤੀ ਜੀ ਆਪਾਂ ਨੇ?
ਇਹ ਤੋਂ ਬਸ ਤਿੰਨ ਕੁ ਘੋੜੀਆਂ ਗੱਭਣ ਹੈ ਜੀ।
ਅੱਛਾ ਜੀ।
ਹਾਂ।
ਹੁਣ ਦੋ ਦੰਦ ਹੋਣਾ ਜੀ ਫਿਰ ਜਿਵੇਂ?
ਹਾਂ, ਦੋ ਦੰਦ ਸਟਾਰਟ ਹੋਇਆ ਜੀ।
ਅੱਛਾ ਜੀ।
ਹਾਂ, ਮਾਘੀ ਤੀਕਰ ਕੰਪਲੀਟ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਕਿੰਨੀ ਫੀਸ ਰੱਖੀ ਜੀ ਆਪਾਂ ਨੇ?
ਇਹਦੀ 51,000 ਫੀਸ ਹੈ ਜੀ।
ਇਹਦੀ 51,000।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਕੱਦ 'ਚ ਕਿੰਨਾ ਹੋ ਗਿਆ ਜੀ?
ਇਹ ਤਾਂ ਹੁਣ ਮੌਕੇ ਤੇ 72 ਪਲੱਸ ਹੈ ਜੀ।
ਅੱਛਾ ਜੀ।
ਹਾਂਜੀ।
ਕੱਦ ਦਾ ਤਾਂ ਬਹੁਤ ਆ ਜੀ।
ਹਾਂ।
ਤੇ ਬਾਕੀ ਆਪਾਂ ਇੱਕ ਗੱਲ ਮੈਂ ਅਕਸਰ ਸੁਣਦਾ ਹੁੰਦਾ ਵੀ ਜਿਹੜੇ ਬਾਹਲੇ ਸਾਈਜ਼ 'ਚ ਘੋੜੇ ਚਲੇ ਜਾਂਦੇ ਆ ਵੀ ਉਹ ਤੁਰਨ ਨੂੰ ਨਹੀਂ ਠੀਕ ਰਹਿੰਦੇ, ਪਰ ਇੱਕ ਤੁਰਦੇ ਵੀ ਘੋੜੇ ਚੰਗੇ ਨੇ, ਤਾਂ ਬਾਹਲਾ ਚੰਗਾ ਤੁਰਦਾ ਜੀ, ਮੈਂ ਵੀ ਸਵਾਰੀ ਕਰਕੇ ਦੇਖਿਆ ਘੋੜੇ।
ਇਹ ਤਾਂ ਬੇਅੰਤ ਜੀ ਛੋਟੇ ਭਾਈ ਗੱਲ ਐਂ ਆ ਵੀ ਇਹਨੂੰ ਅਸੀਂ ਤੋਰਦੇ ਰਹੇ ਆਂ। ਇਹ ਤਾਂ ਕਮ ਤੋਂ ਕਮ ਘੋੜਾ ਕੱਢਿਆ ਹੁੰਦਾ ਸੀ 20 ਕਿਲੋਮੀਟਰ ਤੇ ਕਦੇ ਥੱਕਿਆ ਨਹੀਂ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਤੇ ਫਿਰ ਸਾਡੇ ਕੋਲੇ ਬਾਈ ਜੀ ਆਏ ਸੀ।
ਅੱਛਾ ਜੀ।
ਜਸਪਾਲ ਸਿੰਘ, ਸਾਡੇ ਵੱਡੇ ਵੀਰ ਹੈ ਇਹ ਸਾਨੂੰ ਕਹਿੰਦੇ, "ਯਾਰ, ਇੰਨਾ ਨਾ ਤੋਰਿਆ ਕਰੋ ਤੁਸੀਂ, ਵੀ ਬਾਹਲਾ ਤੋਰਦੇ ਹੋ ਤੁਸੀਂ, ਔਖਾ ਕਰਦੇ ਹੋ।"
ਜੀ। ਅੱਛਾ ਜੀ।
ਤੇ ਉਦੋਂ ਦਾ ਥੋੜ੍ਹਾ ਜਿਹਾ ਰੈਲਾ ਕਰਤਾ ਕੰਮ।
ਅਸਲ ਕਾਕੇ ਬੇਅੰਤ, ਘੋੜੇ ਦਾ ਸਾਈਜ਼ ਬਾਹਲਾ ਵੱਡਾ ਹੈ।
ਹਾਂਜੀ।
ਐਡਾ ਵੱਡਾ ਇਹ ਸਾਈਜ਼ ਦਾ ਘੋੜਾ ਜਿਹੜਾ ਵੱਡੇ ਤੋਰੇ 'ਚ ਨਹੀਂ ਚੱਲ ਸਕਦਾ।
ਅੱਛਾ ਜੀ।
ਠੀਕ ਹੈ, ਖੇਤ ਜਾਣ ਵਾਲਾ ਛੋਟਾ ਤੋਰਾ, ਓਨਾ ਕੁ ਬਹੁਤ ਵਧੀਆ ਸਾਫ਼ ਤੁਰਨ ਲੱਗ ਪਿਆ, ਤੁਸੀਂ ਵੀ ਚੜ੍ਹ ਕੇ ਦੇਖਿਆ।
ਹਾਂਜੀ।
ਕਿਉਂਕਿ ਮੁੰਡਾ ਆਪਣਾ ਸਵਾਰ ਹੈ ਨਿਰਮਲ, ਉਹਨੇ ਬਹੁਤ ਚੰਗਾ ਸਵਾਰ ਹੈ, ਬੜਾ ਵਧੀਆ ਤੋਰਿਆ ਘੋੜਾ।
ਜੀ।
ਛੋਟਾ ਤੋਰਾ ਬਹੁਤ ਵਧੀਆ ਹੈ। ਉਸ ਦਿਨ ਬਾਈ ਹੋਰੀਂ ਜ਼ਿਆਦਾ ਤੰਗ ਕਰਦੇ ਸੀ, ਮੈਂ ਬਾਈ ਜੀ ਇੰਨਾ ਨਾ ਘੋੜੇ ਨੂੰ ਤੰਗ ਕਰੋ, ਕਿਉਂਕਿ ਐਡੇ ਵੱਡੇ ਘੋੜੇ ਦਾ ਆਪਦਾ ਵੇਟ ਬਹੁਤ ਹੁੰਦਾ ਹੈ।
ਹਾਂਜੀ। ਹਾਂਜੀ।
ਮੁੜ ਕੇ ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ।
ਜੀ।
ਤੇ ਐਡਾ ਘੋੜਾ ਤਾਂ ਇੱਕ ਕੱਚ ਦੀ ਚੂੜੀ ਵਰਗਾ ਬੜਾ ਔਖਾ ਸੰਭਾਲਣਾ ਹੈ।
ਹਾਂਜੀ।
ਇਹ ਤਾਂ ਇੱਕ ਸੰਭਾਲਣਾ ਔਖਾ, ਬਾਈ ਇਕਬਾਲ ਸਿੰਘ ਹੋਰੀਂ ਤਾਂ ਤਕੜੇ ਆ ਜਿਹੜੇ ਪੰਜ ਪੰਜ ਘੋੜੇ ਸੰਭਾਲੀ ਬੈਠੇ ਆ, ਨਾਲ 10-12 ਘੋੜੀਆਂ ਹੈ।
ਬਿਲਕੁਲ ਜੀ।
ਬਾਕੀ ਜਿਹੜੀ ਬਾਦਲ ਸਾਹਿਬ ਦੀ ਘੋੜੀ ਹੈ, ਉਹਨੇ ਬਹੁਤ ਚੰਗੇ ਬੱਚੇ ਦਿੱਤੇ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਹੁਣ ਤੱਕ ਉਹਨੇ ਤਕਰੀਬਨ ਸਾਰੇ ਹੀ ਸਾਹਣ ਪੈਦਾ ਕੀਤੇ।
ਹਾਂਜੀ। ਅੱਛਾ।
ਜਿਹੜੀਆਂ ਵਛੇਰੀਆਂ, ਉਹ ਵੀ ਦੋ ਬਹੁਤ ਟੌਪ ਦੀਆਂ ਪੈਦਾ ਕੀਤੀਆਂ ਤੇ ਉਹਨੇ ਪਣੀਆਂ ਵੱਡੀਆਂ ਘੋੜੀਆਂ।
ਜੀ।
ਇਹਦਾ ਕੋਈ ਬਲੱਡ ਇਹੋ ਜਿਹਾ ਘੋੜੀ ਦਾ, ਪਿੱਛੋਂ ਆਪ ਘੋੜੀ ਸਮਾਂ 63 ਕੁ ਇੰਚ ਕੱਦ ਦੀ ਹੈ ਤੇ ਬੱਚੇ ਪੈਦਾ ਕਰਦੀ ਹੈ ਜਿਹੜੇ ਉਹ 70 70, 72 72।
ਜੀ।
ਕਹਿਣਾ ਸੌਖਾ ਹੈ, ਜਿਹੜਾ ਇਹ ਛੋਟਾ ਜਵਾਲਾਮੁਖੀ ਵਾਲਾ ਵਛੇਰਾ ਹੈ, ਇਹ ਅੱਜ ਚਲੋ ਬਾਈ ਜੀ ਨੇ ਹਜੇ ਵੀ ਥੋੜ੍ਹਾ ਜਿਹਾ ਹੱਥ ਘੁੱਟ ਕੇ 72 ਕਹਿ ਤਾ, 73 ਵੀ ਕਲੀਅਰ ਹੈ।
ਹਾਂਜੀ। ਅੱਛਾ ਜੀ।
ਹਾਂ, ਬਹੁਤ ਵੱਡਾ ਸੁੰਬ, ਬਣਤਰ, ਗਰਦਨ, ਕੋਈ ਕਮੀ ਨਹੀਂ। ਜ਼ਿਆਦੇ ਵੱਡੇ ਘੋੜਿਆਂ ਚੋਂ ਆ ਜੀ, ਐਡਾ ਵੱਡੇ ਸਾਈਜ਼ ਦੇ ਘੋੜੇ ਬਹੁਤ ਘੱਟ ਪੈਦਾ ਹੁੰਦੇ ਆ।
ਬਿਲਕੁਲ ਜੀ, ਬਿਲਕੁਲ। ਚਲੋ ਖਾਨਦਾਨੀ ਵੀ ਤਾਂ ਹੀ ਬੋਲਦੀ ਹੈ ਜਦੋਂ ਘੋੜਾ ਅੱਗੇ ਆਪਾਂ ਨੂੰ ਕੁਝ ਦਿਖਦਾ ਹੋਵੇ ਜੀ, ਹਨਾ ਜੀ?
ਕਈ ਬੰਦੇ ਪੁੱਛਣਗੇ ਵੀ ਘੋੜੇ ਦਾ ਮਾਂ ਕਿਹੜੀ ਆ, ਬਾਪ ਕਿਹੜਾ। ਜਿਹੜਾ ਐਡੇ ਐਡੇ ਘੋੜੇ ਹੁੰਦੇ, ਉਹਦਾ ਮਾਂ ਬਾਪ ਪੁੱਛਣ ਦੀ ਲੋੜ ਹੀ ਨਹੀਂ। ਜੇ ਚੰਗੀ ਲਾਈਨ ਤਾਂ ਹੀ ਐਡਾ ਹੁੰਦਾ, ਨਹੀਂ ਤਾਂ 60 ਤੇ ਜ਼ੋਰ ਲੱਗ ਜਾਂਦਾ ਜੀ।
ਬਿਲਕੁਲ ਜੀ।
ਹਾਂਜੀ।
ਨਾ ਕਿਤੇ ਨਾ ਕਿਤੇ ਬਲੱਡ ਲਾਈਨ ਜ਼ਰੂਰ ਕੰਮ ਕਰਦੀ ਆ।
ਜੀ।
ਤੇ ਇੱਕ ਨਵੇਂ ਬੰਦਿਆਂ ਦਾ ਸ਼ਿਕਵਾ ਹੁੰਦਾ ਜੀ ਹਮੇਸ਼ਾ, ਕਹਿੰਦੇ ਪੁਰਾਣੇ ਬੰਦੇ ਕੋਈ ਗੁਣ ਨਹੀਂ ਦੇ ਕੇ ਜਾਂਦੇ ਜੀ, ਲੁਕੋ ਕੇ ਰੱਖਦੇ ਆ ਜੀ ਗੁਣ। ਤੇ ਕੋਈ ਗੁਣ ਗਾਣ ਜ਼ਰੂਰ ਦਿਆ ਕਰੋ ਨਵੇਂ ਬੰਦਿਆਂ ਨੂੰ, ਨਵੇਂ ਜਿਹੜੇ ਫੀਲਡ 'ਚ ਆਉਂਦੇ ਆ।
ਨਹੀਂ, ਨਵੇਂ ਮੁੰਡੇ ਸਾਰੇ ਅੱਜ ਕੱਲ੍ਹ ਫੇਸਬੁੱਕ ਤੇ, ਇਹਦੇ ਤੇ, ਯੂਟਿਊਬਾਂ ਤੇ ਜੁੜੇ ਆ, ਤਾਂ ਵੈਸੇ ਅੰਦਰੋਂ ਹੀ ਕੱਢ ਲੈਂਦੇ ਗੁਣ ਗਾਣ ਤਾਂ ਸਾਰੇ, ਚੱਲੀ ਜਾਂਦੇ।
ਜਿਹੜੇ ਉਹ ਥਿਊਰੀ ਵਾਲਾ ਗਿਆਨ ਹੈ ਜੀ, ਬਹੁਤ ਬੰਦਿਆਂ ਨੂੰ ਧਲਿਆਰਾ ਨਹੀਂ ਪਾਉਣਾ ਆਉਂਦਾ, ਪਰ ਉਹ ਫੇਸਬੁੱਕ ਤੋਂ, ਯੂਟਿਊਬ ਤੋਂ ਲਾਈਨਾਂ ਦੇਖ ਕੇ ਉਹਨਾਂ ਨੂੰ ਸਾਰੀਆਂ ਯਾਦ ਹੋ ਜਾਂਦੀਆਂ ਨੇ, ਸਾਰਾ ਕੁਝ ਆ।
ਹਾਂਜੀ।
ਉਹ ਮਤਲਬ ਬਿਜ਼ਨਸਮੈਨ ਬਣ ਜਾਂਦੇ ਸ਼ੁਰੂ ਦੇ ਵਿੱਚ ਹੀ।
ਉਹ ਐ ਜੀ, ਜਿਹੜਾ ਇਸ ਗੱਲ ਦਾ ਨਾ ਬੇਅੰਤ, ਐਕਸਪੀਰੀਅੰਸ ਬਹੁਤ ਜ਼ਰੂਰੀ ਹੈ।
ਜੀ।
ਚਲੋ ਕੱਲੀਆਂ ਕਿਤਾਬਾਂ ਪੜ੍ਹ ਕੇ ਵੀ ਚਲੋ ਠੀਕ ਆ, ਉਹਦੇ ਚੋਂ ਬਹੁਤ ਕੁਝ ਮਿਲ ਜਾਂਦਾ, ਉਹ ਵੀ ਜ਼ਰੂਰੀ ਹੈ। ਪਰ ਚਲੋ ਅਸੀਂ ਤਾਂ ਸਾਰੇ ਮੈਨੂੰ ਲੱਗਦਾ ਘੋੜੀਆਂ ਵਾਲੇ 10ਵੀਂ ਫੇਲ ਵਾਲੇ ਹੀ ਹੋਵਾਂਗੇ। ਤੇ ਇਸ ਕਰਕੇ ਚਲੋ ਐਕਸਪੀਰੀਅੰਸ ਤਾਂ ਐਕਸਪੀਰੀਅੰਸ ਇਹ ਹੈ ਜੀ, ਜੇ ਆਪਾਂ ਆਪ ਖੁਦ ਡਿਊਟੀ ਨਹੀਂ ਦਿੰਦੇ।
ਜੀ।
ਹੁਣ ਬਾਈ ਜੀ ਹੋਰਾਂ ਕੋਲੇ ਚਲੋ ਬਹੁਤ ਵਧੀਆ ਜਾਨਵਰ ਆ, ਸਾਰੇ ਬੜੇ ਸੰਭਾਲੇ ਆ, ਸਾਰੇ ਤਿਆਰ ਆ। ਨਹੀਂ ਤਾਂ ਇੱਕ ਪਸ਼ੂ ਰਾਜੀ ਹੁੰਦਾ, ਦੋ ਹੁੰਦੇ, ਤਿੰਨ ਹੁੰਦੇ, ਜੇ 12, 13, 15 ਪਸ਼ੂ ਰਾਜੀ ਰੱਖਣੇ, ਤਾਂ ਜੇ ਆਪ ਬੰਦਾ ਹਰ ਵਕਤ 24 ਘੰਟੇ ਵਿੱਚ ਰਹਿੰਦਾ, ਮਿਹਨਤ ਕਰਦਾ, ਤਾਂ ਹੀ ਪਸ਼ੂ ਤਿਆਰ ਰਹਿੰਦੇ ਆ ਜੀ।
ਬਿਲਕੁਲ।
ਸਭ ਤੋਂ ਵੱਡਾ ਤਾਂ ਗੁਣ ਇਹੀ ਹੈ ਜੀ ਵੀ ਸੁਬਾਹ ਸਦਿਆਂ ਉੱਠ ਕੇ ਇਹਨਾਂ ਦਾ ਦਾਣਾ ਪਾਣੀ ਆਪ ਧਿਆਨ ਨਾਲ ਪਾਇਆ ਜਾਵੇ ਤੇ ਫੇਰ ਹੀ ਘੋੜਾ ਘੋੜੀ ਰਾਜੀ ਰਹਿੰਦਾ।
ਜੀ।
ਤੇ ਇਹਦੇ ਕੰਨੀ ਦੇਖੀਏ ਨਾ ਤੇ ਸੁਬਾਹ ਨਹਾ ਧੋ ਕੇ ਚਿੱਟੇ ਕੱਪੜੇ ਪਾ ਲਈਏ, ਫੇਰ ਤਾਂ ਪਸ਼ੂ ਭੁੱਖੇ ਹੀ ਮਰਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਜੀ।
ਸਹੀ ਗੱਲ ਹੈ ਜੀ। ਤੇ ਅੰਕਲ ਜੀ, ਇੱਕ ਨੁਕਰਿਆਂ ਬਾਰੇ ਵੀ ਥੋੜ੍ਹਾ ਤੁਸੀਂ, ਕਿਉਂਕਿ ਤੁਹਾਡਾ ਨਾਮ ਵੀ ਜਿਹੜਾ ਬਹੁਤ ਲੰਮੇ ਸਮੇਂ ਤੋਂ ਨੁਕਰਿਆਂ ਨਾਲ ਜੁੜਿਆ ਹੋਇਆ ਜੀ, ਤੇ ਅੰਕਲ ਰਣਜੀਤ ਹੋਰਾਂ ਨੇ ਵੀ
ਬਾਈ ਰਣਜੀਤ ਸਿੰਘ ਹੋਰੀਂ ਬਹੁਤ ਪੁਰਾਣੇ। ਸਾਡੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਚਲੋ ਘੋੜਿਆਂ ਦੀ ਇੱਕ ਦੌੜ ਸੀ, ਬੜੀ ਚਿਰ ਦੀ ਚੱਲ ਰਹੀ ਹੈ ਉਹਦੇ 'ਚ ਕਾਫੀ ਬੰਦੇ ਪਿੱਛੇ ਹਟ ਗਏ, ਘੋੜੇ ਰੱਖਣੋਂ ਹਟ ਗਏ, ਘੋੜੇ ਘੋੜੀਆਂ।
ਜੀ। ਜੀ।
ਉਸ ਸਮੇਂ ਤੋਂ ਚਲੋ ਇਹ ਪਰਿਵਾਰ ਜਿਹੜੇ ਸਾਡੇ ਸਾਰੇ ਹੀ ਲਾ ਲਓ ਜੀ, ਮੁਕਤਸਰ ਏਰੀਏ ਦੇ ਲਾਓ ਵੀ ਸਾਰੇ ਤਕਰੀਬਨ ਆਪਾਂ ਅਟੈਚਮੈਂਟ ਰਹੇ ਜੀ ਇਹਨਾਂ ਜਾਨਵਰਾਂ ਨਾਲ। ਪਰ ਸਭ ਤੋਂ ਵੱਧ ਸਾਡੇ ਵੱਡੀ ਦੇਣ ਸਾਡੇ ਕੋਟ ਭਾਈ ਡੇਰੇ ਦੇ ਮੁਖੀ ਬਾਬਾ ਜੀ ਜੱਗਾ ਮਹੰਤ ਜੀ, ਨਿਰਮਲੇ ਡੇਰੇ ਦੇ ਮੁਖੀ ਹੈ।
ਜੀ।
ਉਹਨਾਂ ਨੇ ਬਹੁਤ ਲੰਬਾ ਸਮਾਂ ਤੇ ਵਪਾਰੀਆਂ ਨੂੰ ਪਿੱਛੇ ਨਹੀਂ ਟੁੱਟਣ ਦਿੱਤਾ, ਹਰ ਨੂੰ ਪਾਲਦੇ ਰਹੇ ਹੈ। ਅੱਜ ਤੱਕ ਉਹਨਾਂ ਨੇ ਜਿੰਨਾ ਚਿਰ ਉਹਨਾਂ ਦੀ ਡੈਥ ਨਹੀਂ ਹੋਈ, ਤਕਰੀਬਨ 25-30 ਪਸ਼ੂ ਉਹਨਾਂ ਨੇ ਰੱਖਣੇ। ਕੋਈ ਬੰਦਾ ਡੇਰੇ 'ਚ ਆਉਂਦਾ, ਕੋਈ ਪਸ਼ੂ ਲੈਣ ਆਉਂਦਾ, ਉਹਨਾਂ ਨੇ ਮੋੜਿਆ ਨਹੀਂ ਸੀ।
ਜੀ।
ਕੋਈ ਉਧਾਰ ਵੀ ਲੈਣਾ ਤਾਂ ਵੀ ਦੇਤਾ ਜੀ, ਮਗਰੋਂ ਭਾਵੇਂ ਸਾਰੀਆਂ ਮੰਡੀਆਂ ਕਰਦੇ। ਜਦੋਂ ਬਾਬਾ ਜੀ ਹੋਰੀਂ ਐਕਸਪਾਇਰ ਹੋ ਗਏ, ਫਿਰ ਸਾਡੇ ਬਾਬਾ ਜੀ ਭਿੰਦਰ ਜੀ ਬੈਠੇ, ਇਹਨਾਂ ਨੂੰ ਪੱਗ ਦਿੱਤੀ।
ਜੀ।
ਉਹ ਫਿਰ ਡਿਊਟੀ, ਚਲੋ ਸੇਵਾ ਜਿਹੜੀ ਉਹ ਬਾਬਾ ਜੀ ਨਿਭਾ ਰਹੇ ਆ। ਇਹਨਾਂ ਦਾ ਵੀ ਉਹੀ ਸੁਭਾਅ ਹੈ, ਕਿਸੇ ਨੂੰ ਇਹਨਾਂ ਨੇ ਮੋੜਨਾ ਨਹੀਂ, ਬਹੁਤ ਵਧੀਆ ਨੇਚਰ ਹੈ। ਚਲੋ ਮੇਰੇ ਨਾਲ ਬਾਬਾ ਜੀ ਹੋਰਾਂ ਦਾ ਵੀ ਬਹੁਤ ਪਿਆਰ ਹੈ, ਸਾਰਿਆਂ ਨਾਲ ਹੀ ਹੈ। ਬਾਈ ਜੀ ਹੋਰਾਂ ਨਾਲ, ਰਣਜੀਤ ਸਿੰਘ ਹੋਰਾਂ ਨਾਲ ਵੱਧ ਤੇ ਜ਼ਿਆਦਾ ਪਿਆਰ ਹੈ, ਉਹ ਸਾਰਿਆਂ 'ਚ ਵੰਡਿਆ ਹੈ।
ਜੀ।
ਕਿਸੇ 'ਚ ਵੱਧ ਲੱਗਦਾ, ਕਿਸੇ ਨੂੰ ਘੱਟ, ਪਰ ਹੈ ਕਸਰ ਕਿਸੇ 'ਚ ਵੀ ਨਹੀਂ ਛੱਡਦੇ ਬਾਬਾ ਜੀ ਹੋਰੀਂ, ਸਾਰਿਆਂ ਨੂੰ ਇੱਕੋ ਹੀ ਸਮਾਨ ਹੈ।
ਬਿਲਕੁਲ ਜੀ।
ਹਾਂਜੀ, ਬਾਕੀ ਬਾਈ ਜੀ ਰਣਜੀਤ ਸਿੰਘ ਹੋਰਾਂ ਦਾ ਵਾਧਾ ਹੈ, ਕੋਈ ਦੋ ਸ਼ਬਦ ਇਹ ਵੀ ਕਹਿਣਗੇ ਜੀ।
ਤੇ ਅੰਕਲ ਜੀ, ਰਹਿੰਦੇ ਤੁਸੀਂ ਥੋੜ੍ਹਾ ਕੈਮਰੇ ਤੋਂ ਦੂਰ ਹੋ। ਚਲੋ ਅੱਜ ਤੁਹਾਡੇ ਤੋਂ ਕੁਛ ਨਾ ਕੁਛ ਚਲੋ ਅਸੀਂ ਸਿੱਖਾਂਗੇ ਜ਼ਰੂਰ।
ਨਹੀਂ ਨਹੀਂ, ਦੂਰ ਵਾਲੀ ਤਾਂ ਕੀ ਗੱਲ ਆ ਬੇਅੰਤ ਸਿੰਘ, ਬਾਕੀ ਪ੍ਰੇਮ ਤਾਂ ਘੋੜੇ ਵਾਲਿਆਂ ਦਾ ਸਾਰਿਆਂ ਦੇ ਇਉਂ ਹੁੰਦਾ ਹੈ, ਵੱਧ ਘੱਟ ਨਹੀਂ।
ਜ਼ਰੂਰ ਦੇਖਿਆ ਜੀ, ਉਹ ਸਾਡਾ ਨਵੀਂ ਪੀੜ੍ਹੀ ਆ ਗਈ, ਵਿੱਚੇ ਮੈਂ ਵੀ ਆ ਘੋੜੇ ਵਾਲਿਆਂ ਦੇ, ਕਿ 2 ਕੁ ਸਾਲਾਂ ਬਾਅਦ ਕਈਆਂ ਦੇ ਭਾਂਡੇ ਵੰਡੇ ਹੁੰਦੇ ਆ ਜੀ। ਪਰ ਤੁਸੀਂ ਜਿਹੜਾ ਪੁਰਾਣਾ ਇਹ ਮੁੱਢੋਂ ਪੁਰਾਣੇ ਖੁੰਡ ਕਹਿ ਦਿੰਦੇ ਅਸੀਂ ਵੀ ਚੱਲੇ ਆ ਰਹੇ ਹੋ, ਹਨਾ ਜੀ, ਵੀ ਬਹੁਤ ਠਰਮੇ ਵਾਲਾ ਕੰਮ ਆ ਘੋੜਿਆਂ ਵਾਲਾ।
ਕੰਮ ਘੋੜਿਆਂ ਵਾਲਾ ਕੰਮ ਹੈ ਜਿਹੜਾ ਸਾਰਾ ਹੀ ਠਰਮੇ ਵਾਲਾ ਹੈ। ਜੀ। ਕੋਈ ਐਂ ਤਾਂ ਹੈ ਨਹੀਂ ਵੀ ਜੇ ਇਹ ਅੱਜ ਆਪਾਂ ਲੈ ਲਿਆ ਤੇ ਕੱਲ੍ਹ ਨੂੰ ਇਹ ਆਪਾਂ ਨੂੰ ਨਹੀਂ ਕੁਛ ਦਿੱਤਾ ਤਾਂ ਇਹਨੂੰ ਵੇਚ ਦਿਓ, ਇਉਂ ਨਹੀਂ ਹੁੰਦਾ। ਜੀ। ਥੋੜ੍ਹਾ ਜਿਹਾ ਟਾਈਮ ਤਾਂ ਲੈਂਦਾ ਹੀ ਹੈ।
ਬਿਲਕੁਲ ਜੀ। ਨਹੀਂ, ਕਈ ਬੰਦੇ ਨੇ ਅੱਜ ਤੋਂ, ਦੇਖੋ ਹੁਣ ਦੌਰ ਬਹੁਤ ਚੇਂਜ ਹੋ ਗਿਆ ਜੀ, 4-5 ਸਾਲ ਪਹਿਲਾਂ ਚੰਗੀਆਂ ਘੋੜੀਆਂ ਲੈ ਲੈਣ ਕਹਿੰਦੇ ਸੀ ਬਹੁਤ ਮਹਿੰਗੀਆਂ ਲਈਆਂ ਨੇ, ਪਰ ਅੱਜ ਉਹ ਸਸਤੀਆਂ ਲੱਗਣ ਲੱਗ ਗਈਆਂ ਜੀ ਸਮੇਂ ਦੇ ਹਿਸਾਬ ਨਾਲ ਜੀ।
ਬਿਲਕੁਲ ਜੀ, ਰੇਟ ਵੱਧ ਗਿਆ ਜੀ ਹਰੇਕ ਜਾਨਵਰ ਦਾ ਬਹੁਤ।
ਇਹ ਤਾਂ ਜਦੋਂ ਕੰਮ ਆਪਾਂ ਕਰਾਂਗੇ, ਮਿਹਨਤ ਕਰਾਂਗੇ, ਹਾਂਜੀ, ਪਰਮਾਤਮਾ ਨਹੀਂ ਲੁਕੋ ਕੇ ਰੱਖਦਾ।
ਹਾਂ ਜੀ, ਪਰਮਾਤਮਾ ਦਿੰਦਾ।
ਨਹੀਂ ਲੁਕੋ ਕੇ ਰੱਖਦਾ, ਹਾਂ।
ਤੇ ਅੰਕਲ ਜੀ, ਤੁਸੀਂ ਵੀ ਸਮੇਂ ਸਿਰ ਚੱਲਦੇ ਰਹੇ ਹੋ, ਜਿਵੇਂ ਦਾ ਦੌਰ ਆਇਆ, ਜਦੋਂ ਚਾਲ ਵਾਲੇ ਘੋੜਿਆਂ ਦਾ ਟਾਈਮ ਸੀ, ਉਦੋਂ ਚਾਲ ਵਾਲੇ ਵੀ ਰਹੇ ਤੁਹਾਡੇ ਕੋਲ, ਨੁਕਰੇ, ਮਾਰਵਾੜੀ, ਸਾਰੇ ਤਰ੍ਹਾਂ ਦੀ ਰਹੇ ਜੀ।
ਹਾਂਜੀ।
ਤੇ ਤੁਸੀਂ ਮਤਲਬ ਸਮੇਂ ਦੇ ਨਾਲ ਚੱਲਦੇ ਰਹੇ ਹੋ, ਜਿਵੇਂ ਅੰਕਲ ਹੋਰਾਂ ਨੇ ਨੁਕਰੇ ਤੇ ਫੋਕਸ ਰੱਖਿਆ ਜੀ।
ਨਹੀਂ, ਠੀਕ ਹੈ, ਵਧੀਆ ਨੁਕਰੇ ਦਾ।
ਅੱਛਾ ਜੀ।
ਨੁਕਰਾ ਐਂ ਹੈ ਵੀ ਹਰ ਵਕਤ ਚੱਲਣ ਵਾਲੀ ਚੀਜ਼ ਹੈ, ਸਿਉਨੇ ਵਾਂਗੂ ਜਦੋਂ ਮਰਜ਼ੀ ਤੁਸੀਂ ਦੇ ਆਓ।
White gold.
ਹਾਂ, ਤੇ ਥੋੜ੍ਹਾ ਜਿਹਾ ਐਂ ਆ ਮਾਰਵਾੜੀ ਦਾ ਕਈ ਵਾਰੀ ਅੜ ਵੀ ਜਾਂਦਾ ਗੇਅਰ।
ਠੀਕ ਹੈ ਜੀ।
ਹਾਂ।
ਗੇਅਰ ਦਾ
ਮੁੜ ਕੇ ਨਿਕਲਦਾ ਵੀ ਔਖਾ ਹੈ।
ਪੂਰੇ ਅੜੇ।
ਨਿਕਲਦਾ ਵੀ ਪਰਦੇ ਨਾਲ ਕੱਢਣਾ ਪੈਂਦਾ ਕਈਆਂ ਨੂੰ।
ਠੀਕ ਹੈ ਜੀ। ਤੇ ਅੰਕਲ ਜੀ, ਇੱਕ ਮੈਂ ਹੋਰ ਗੱਲ ਪੁੱਛਣੀ ਚਾਹੂੰਗਾ, ਤੁਸੀਂ ਬਹੁਤ ਲੰਮੇ ਸਮੇਂ ਤੋਂ, ਕਈ ਘੋੜਾ ਪ੍ਰੇਮੀਆਂ ਦੀ ਓਨੀ ਉਮਰਾਂ ਨਹੀਂ ਹੋਣੀ ਜਿੱਡੇ ਤੁਹਾਡੇ ਤਜਰਬੇ ਆ, ਘੋੜਿਆਂ 'ਚ ਤੁਸੀਂ ਜੁੜੇ ਹੋਏ ਹੋ। ਨੁਕਰਿਆਂ ਦੇ ਸ਼ੋਆਂ ਵੱਲ ਬਹੁਤ ਘੱਟ ਧਿਆਨ ਆ, ਤੁਸੀਂ ਵੀ ਸ਼ਾਇਦ ਮੈਨੂੰ ਲੱਗਦਾ ਥੋੜ੍ਹਾ ਪਿੱਛੇ ਰਹਿੰਦੇ ਹੋ, ਕੀ ਕਾਰਨ ਆ ਜੀ? ਮੈਂ ਅੰਕਲ ਜੀ ਤੋਂ ਪੁੱਛਣਾ ਚਾਹੂੰਗਾ।
ਪਿੱਛੇ ਤਾਂ ਅਸੀਂ ਤਾਂ ਵੈਸੇ ਸਾਰੇ ਸ਼ੋਆਂ ਤੋਂ ਹੀ ਪਿੱਛੇ ਹਟ ਗਏ, ਕਿਉਂ ਮਾਹੌਲ ਹੀ ਇਹੋ ਜਿਹਾ ਹੋ ਗਿਆ ਹੁਣ।
ਅੱਛਾ ਜੀ।
ਹਾਂ।
ਕਿਉਂਕਿ ਜਦੋਂ ਸਰਕਾਰੀ ਸ਼ੋਅ ਸੀ ਨਾ ਜੀ, ਉਦੋਂ 2008 ਤੋਂ ਲੈ ਕੇ ਅਸੀਂ ਸਾਰੇ ਹੀ ਜਿੰਨੇ ਘੋੜੀਆਂ ਵਾਲੇ ਸਾਰੇ ਕੰਪੀਟੀਸ਼ਨ ਲੜਦੇ, ਬਾਈ ਹੋਰੀਂ ਤੇ ਅਸੀਂ ਤਕਰੀਬਨ ਹਰੇਕ ਰਿੰਗ 'ਚ ਹੀ ਖੜਦੇ ਪਰ ਇਹ ਜਦੋਂ ਦੇ ਸਰਕਾਰੀ ਸ਼ੋਅ ਬੰਦ ਹੋ ਗਏ, ਪ੍ਰਾਈਵੇਟ ਸ਼ੋਅ ਸ਼ੁਰੂ ਹੋ ਗਏ, ਉਦੋਂ ਦੇ ਪਤਾ ਨਹੀਂ ਕਿਉਂ ਸਾਰੇ ਬੰਦੇ ਜਿਹੜੇ ਮੇਨ ਪਛਾਂਹ ਹਟ ਗਏ, ਜੋ ਅੱਗੇ ਜਾਣ ਤੋਂ ਪਰਹੇਜ਼ ਕਰਦੇ ਆ।
ਜੀ। ਅੱਛਾ ਜੀ।
ਕਿਉਂਕਿ ਜੱਜਮੈਂਟ ਹੈ ਸਾਰਿਆਂ ਦੀ ਵਧੀਆ ਜੀ, ਟੌਪ ਦੇ ਚੰਗੇ ਮੁੰਡੇ ਪੜ੍ਹੇ ਲਿਖੇ ਆ, ਜੱਜਮੈਂਟ ਕਰਦੇ ਆ। ਹਾਂਜੀ। ਪਰ ਜਿਹੜਾ ਅੱਗੇ ਵੇਖੋ, ਜਿੰਨਾ ਚਿਰ ਸਰਕਾਰੀ ਸ਼ੋਅ ਚੱਲੇ ਕਦੇ ਰੌਲਾ ਨਹੀਂ ਪਿਆ ਸੀ। ਜੀ। ਹੁਣ ਹਰੇਕ ਸ਼ੋਅ ਤੇ ਰੌਲਾ ਪੈਂਦਾ ਹੈ, ਉਹਦਾ ਕਾਰਨ ਕੋਈ ਨਾ ਕੋਈ ਤਾਂ ਹੋਊਗਾ ਜੀ। ਜੇ ਅੱਗ ਬਲਦੀ ਹੈ, ਧੂੰਆਂ ਤਾਂ ਹੀ ਨਿਕਲਦਾ।
ਜੀ।
ਇਸ ਕਰਕੇ ਸਾਰੇ ਜਿਹੜੇ ਬੰਦੇ ਪਿਛਾਂਹ ਹਟਣ ਲੱਗ ਪਏ। ਚਲੋ ਨਵੇਂ ਮੁੰਡਿਆਂ ਨੂੰ ਸ਼ੌਕ ਹੈ, ਉਹ ਬਹੁਤ ਵਧੀਆ ਕੰਮ ਹੈ, ਚਲੋ ਪਾਲਦੇ ਆ, ਆਪਦਾ ਘੋੜੇ ਲਿਆਉਂਦੇ ਆ, ਹਰੇਕ ਰਿੰਗ 'ਚ ਲਿਜਾਂਦੇ ਆ।
ਜੀ।
ਹਰ ਤਾਂ ਘੋੜਾ ਘੋੜੀ ਫਸਟ ਆਉਂਦਾ ਨਹੀਂ ਜੀ।
ਜੀ।
ਜਾਂ ਤਾਂ ਆਪਦੀ ਸਹਿਣਸ਼ੀਲਤਾ ਵਧਾਓ ਜੀ, ਤੇ ਜਾਂ ਫਿਰ ਲਿਜਾਣੋਂ ਹਟ ਜਾਓ ਜੀ, ਦੋ ਹੀ ਗੱਲਾਂ। ਫਿਰ ਘਰੇ ਆ ਕੇ ਰੌਲਾ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ ਕਾਕਾ।
ਨਹੀਂ, ਆਪਣੇ ਨਾ ਮਾਰਵਾੜੀ ਜੋ ਮੇਰਾ ਗੱਲ ਕਰਨ ਦਾ ਤਰੀਕਾ ਜੀ, ਚਲੋ ਸ਼ੋਅ ਇੱਕ ਵੱਖ ਰਹਿ ਗਏ, ਕਿਉਂਕਿ ਨੁਕਰਿਆਂ ਵਾਲੇ ਸੱਜਣ ਤਕਰੀਬਨ ਬੈਠੇ ਆ ਜੀ ਸਾਰੇ। ਨੁਕਰਿਆਂ ਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ ਜੇ ਆਪਾਂ ਗੱਲ ਕਰੀਏ, ਕਿਉਂਕਿ ਮਾਘੀ ਮੰਡੀ ਵੀ ਆ ਰਹੀ ਆ।
ਜੀ।
ਜਿਹੜੇ ਕਿਸੇ ਜ਼ਿਮੀਂਦਾਰ ਨੇ ਇੱਕ ਦੋ ਬੱਚੇ ਘਰੇ ਪਾਲੇ ਹੁੰਦੇ ਆ ਨੁਕਰੇ, ਆਲ ਓਵਰ ਇੰਡੀਆ ਚੋਂ ਵਪਾਰੀ ਆਉਂਦਾ ਜੀ, ਚੰਗੇ ਮੁੱਲ ਤੇ ਉਰੋਂ ਜਾਨਵਰ ਵਿਕਦੇ ਆ ਜੀ।
ਮਾਰਵਾੜੀ ਦੀ ਬਰਾਬਰ ਹੀ ਹੈ।
ਅੱਛਾ ਜੀ।
ਹਾਂ।
ਟਾਈਮ ਤੇ ਬਰਾਬਰ।
ਬਰਾਬਰ ਹੀ ਹੈ। ਪਰ ਐਂ ਆ ਥੋੜ੍ਹੇ ਜਿਹੇ ਬੰਦੇ ਪੁਰਾਣੇ ਹੋ ਗਏ, ਗੱਪ ਥੋੜ੍ਹਾ ਜਿਹਾ ਹਿਸਾਬ ਨਾਲ ਮਾਰਦੇ, ਉਹ ਨਵੇਂ ਮੁੰਡੇ ਮਾਰਵਾੜੀ ਵਾਲੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਮਾਰ ਕਿੰਨਾ ਕੁ ਦੇਣਾ ਕਈ ਵਾਰੀ।
ਕਿਉਂਕਿ ਕਈ ਵਾਰ ਛਾਲ ਵੱਡੀ
ਵੱਡੀ ਮਾਰ ਬਹਿੰਦੇ ਆ। ਹਾਂ।
ਇਹ ਤਾਂ ਗੱਲ ਠੀਕ ਹੈ। ਤੇ ਅੱਜ ਥੋੜ੍ਹਾ ਜਿਹਾ ਖੁੱਲ੍ਹ ਕੇ ਬੋਲ ਰਹੇ ਨੇ ਜੀ ਅੰਕਲ ਵੀ ਮੈਨੂੰ ਲੱਗਦਾ। ਬਿਲਕੁਲ। ਨਹੀਂ, ਮੈਂ ਇਹੀ ਗੱਲ ਪੁੱਛਣਾ ਚਾਹੁੰਦਾ ਵੀ ਦੇਖੋ, ਮਾਰਵਾੜੀ ਤੇ ਸ਼ੋਆਂ ਕਰਕੇ ਬਹੁਤ ਧਿਆਨ ਦਿੱਤਾ ਜਾਂਦਾ, ਜਿਹੜੇ ਨਵੇਂ
ਨਹੀਂ, ਹੁਣ ਤਾਂ ਕੋਈ ਐਡੀ ਗੱਲ ਨਹੀਂ, ਫੀਸ ਵੀ ਬਹੁਤ ਹੈ ਨੁਕਰਿਆਂ ਦੀ ਵੀ, ਐਡੀ ਗੱਲ ਨਹੀਂ ਗੀ, ਬਹੁਤ ਵਧੀਆ ਕੰਮ ਹੈ। ਬਾਕੀ ਜਦੋਂ ਚਾਹੋ ਤੁਸੀਂ ਉਦੋਂ ਵੇਚ ਦਿਓ।
ਹਾਂ, ਇਹ ਤਾਂ ਗੱਲ ਪਹਿਲਾਂ ਜੀ, ਨੁਕਰਾ ਹੱਥੋਂ ਦੀ ਵਿਕ ਜਾਂਦਾ ਜੀ।
ਹਾਂ, ਬੇਅੰਤ ਹੈ ਤਾਂ ਨੁਕਰਾ ਬਰੀਡ ਨਾਲ ਬਹੁਤ ਧੱਕਾ, ਕਿਉਂਕਿ ਚਲੋ ਜਿਹੜੇ ਸ਼ੋਅ ਹੁੰਦੇ ਆ, ਹਾਂਜੀ, ਜੇ ਬਹੁਤਾ ਨਹੀਂ ਤਾਂ ਪ੍ਰਾਈਜ਼ ਕੋਈ ਐਡਜਸਟਮੈਂਟ ਕਰਕੇ ਸਾਰਿਆਂ ਦਾ ਸ਼ੋਅ ਹੈ, ਜਿਹੜੇ ਪੰਜਾਬ ਦੀ ਬਰੀਡ ਹੈ, ਹਾਂਜੀ, ਹਰ ਬੰਦੇ ਦੀ ਪਹੁੰਚ ਹੈ, ਲੈ ਸਕਦਾ ਹੈ, ਘੋੜੇ ਵੇਚ ਵੀ ਸਕਦਾ ਹੈ। ਤੇ ਜੇਕਰ ਮੇਲਿਆਂ ਦੀ ਜੋ ਸ਼ੋਅ ਹੁੰਦੇ ਆ, ਜੇ ਉਹਦੇ ਚ ਨੁਕਰੇ ਨੂੰ ਨਾ ਪਛਾੜਿਆ ਜਾਵੇ ਤਾਂ ਉਤਸ਼ਾਹ ਹੋਰ ਵੱਧ ਜਾਵੇ।
ਇਹ ਅੰਕਲ ਜੀ ਤੁਸੀਂ ਉਹ ਕਰੋਗੇ, ਸਾਰੇ ਨੁਕਰਿਆਂ ਵਾਲੇ ਮਿਲ ਕੇ ਤਾਂ ਤੁਹਾਡਾ ਫਰਜ਼ ਵੀ ਆਪਾਂ ਕਹਿ ਸਕਦੇ ਹਾਂ। ਹੁਣ ਜਿਹਦੇ ਅੱਜ ਜਾਨਵਰ 50-60 ਖੜ੍ਹੇ ਆ, ਮਾਰਵਾੜੀ ਖੜ੍ਹਿਆ ਫਾਰਮ ਤੇ, ਉਹ ਤਾਂ ਨੁਕਰੇ ਵੱਲ ਨੂੰ ਧਿਆਨ ਹੀ ਨਹੀਂ ਦਿੰਦਾ ਜੀ।
ਨੁਕਰਾ ਪੰਜਾਬ ਦੀ ਬਰੀਡ ਹੈ। ਹਾਂਜੀ। ਤੇ ਪੰਜਾਬ ਦੇ ਵਿੱਚ ਹੀ ਉਹਦੇ ਸ਼ੋਅ ਨਾ ਹੋਣ, ਫਿਰ ਨੁਕਰੇ ਜਾਨਵਰ ਨਾਲ ਧੱਕਾ ਹੈ ਇਸ ਗੱਲ ਦਾ।
ਹਾਂਜੀ, ਹਾਂਜੀ।
ਇਹ ਤਾਂ ਸੋਚਣਾ ਚਾਹੀਦਾ ਉਹਨਾਂ ਸਾਰੇ ਬੰਦਿਆਂ ਨੂੰ ਜਿਹੜੇ ਸ਼ੋਅ ਕਰਾਉਂਦੇ ਨੇ ਵੀ ਚਲੋ ਜੇ ਮਾਰਵਾੜੀ ਦਾ ਕਰਾਉਣਾ ਹੈ, ਬਹੁਤ ਚੰਗੀ ਗੱਲ ਹੈ, ਸਾਰੇ ਜਾਨਵਰਾਂ ਨੂੰ ਪਹਿਲ ਦੇਣੀ ਚਾਹੀਦੀ ਹੈ।
ਜੀ, ਜੀ।
ਪਰ ਇਸ ਗੱਲ ਨੂੰ ਸੋਚ ਕੇ ਚੱਲਣਾ ਚਾਹੀਦਾ ਹੈ ਵੀ ਨੁਕਰਾ ਜਾਨਵਰ ਸਾਡੇ ਪੰਜਾਬ ਦੀ ਬਰੀਡ ਹੈ, ਪੰਜਾਬ 'ਚ ਹੀ ਪੈਦਾ ਹੋਇਆ ਤੇ ਪੰਜਾਬ 'ਚ ਹੀ ਉਹਦੇ ਸ਼ੋਅ ਨਾ ਹੋਣ। ਇਹ ਨੁਕਰਾ ਰੱਖਣ ਵਾਲੇ ਜਿਹੜੇ ਸਾਰੇ ਨੁਕਰਿਆਂ ਨੂੰ ਪਿਆਰ ਕਰਦੇ ਆ, ਉਹਨਾਂ ਘੋੜਿਆਂ ਨਾਲ ਵੀ ਤੇ ਉਹਨਾਂ ਲੋਕਾਂ ਨਾਲ ਵੀ ਬਹੁਤ ਵੱਡਾ ਧੱਕਾ ਹੈ ਇਸ ਗੱਲ ਦਾ।
ਜੀ, ਜੀ।
ਇਹ ਤਾਂ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਜਿਹੜੇ ਸ਼ੋਆਂ ਨੂੰ ਚਲਾਉਂਦੇ ਆ, ਕਰਦੇ ਕੰਮ ਸਾਰੇ, ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨੁਕਰਿਆਂ ਬਾਰੇ ਵੀ ਜ਼ਰੂਰ ਸੋਚਿਆ ਜਾਵੇ ਯਾਰ ਇਸ ਗੱਲ ਦਾ। ਹਾਂ, ਕਿਉਂਕਿ ਇਸ ਲਾਈਨ ਦੇ ਵਿੱਚ ਵੀ ਬਹੁਤ ਪਰਿਵਾਰ ਨੇ, ਬਹੁਤ ਨਵੀਂ ਉਮਰ ਦੇ ਬੱਚੇ ਨੇ, ਚੰਗੇ ਨੁਕਰੇ ਘੋੜੇ ਸਾਡੇ ਮੁਕਤਸਰ ਇਲਾਕੇ ਦੇ ਵਿੱਚ ਤਾਂ ਬਹੁਤ ਨੇ।
ਬਿਲਕੁਲ ਜੀ। ਤੇ ਮੁਕਤਸਰ ਮੰਡੀ ਦੀ ਵੀ ਬਹੁਤ ਵੱਡੀ ਦੇਣ ਆ ਜੀ ਆਪਣੇ ਨੁਕਰਾ।
ਹਾਂ ਜੀ, ਮੰਡੀ ਦੀ ਦੇਣ ਬਹੁਤ ਵੱਡੀ ਹੈ ਜੀ, ਪਰ ਇਹ ਮੰਡੀ ਨਾਲ ਵੀ ਬਹੁਤ ਵੱਡਾ ਧੱਕਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਫੇਰ ਇਹ ਬੇਨਤੀ ਸਰਕਾਰਾਂ ਨੂੰ ਵੀ ਕਰੂੰਗਾ ਜੀ ਵੀ ਇਹ ਮੰਡੀ ਅਸੀਂ ਸੁਣਦੇ ਹਾਂ ਜੀ, ਮੈਨੂੰ ਆਪਦੇ ਆਪ ਨੂੰ ਵੇਖਦੇ ਨੂੰ ਹੋ ਗਿਆ 35 ਸਾਲ ਇਸ ਮੰਡੀ ਨੂੰ ਤੇ ਪਰ ਇਹ ਕਹਿੰਦੇ ਉਦੋਂ ਵੀ ਪਹਿਲਾਂ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਇਹ ਮੰਡੀ ਲੱਗਦੀ ਹੈ।
ਜੀ। ਜੀ।
ਕਿਸੇ ਸਮੇਂ ਇੱਥੇ ਮੱਝਾਂ ਦੀ ਵੀ ਬਹੁਤ ਵੱਡੀ ਮੰਡੀ ਹੁੰਦੀ ਸੀ।
ਜੀ।
ਦੇਖੋ, ਹੌਲੀ ਹੌਲੀ ਉਹ ਮੱਝਾਂ ਦੀ ਮੰਡੀ ਵੀ ਖਤਮ ਹੋ ਗਈ।
ਜੀ।
ਤੇ ਪਰ ਜਿਸ ਤਰ੍ਹਾਂ ਆਉਣ ਵਾਲੇ ਹਾਲਾਤ ਆ ਨਾ, ਉਹ ਸਾਨੂੰ ਲੱਗਦਾ ਪਿਆ ਵੀ ਘੋੜਿਆਂ ਦੀ ਮੰਡੀ ਵੀ ਜਿਹੜੀ ਇਹ ਖਤਮ ਹੋ ਜੂਗੀ।
ਜੀ।
ਪਰ ਅਸੀਂ ਬੇਨਤੀ ਕਰਦੇ ਹਾਂ ਵੀ ਯਾਰ ਇਹ ਨਹੀਂ ਕੰਮ ਹੋਣਾ ਚਾਹੀਦਾ। ਇਸ ਘੋੜਾ ਮੰਡੀ ਨੂੰ, ਮੁਕਤਸਰ ਵਾਲੀ ਨੂੰ ਪੱਕੀ ਜਗ੍ਹਾ, ਪ੍ਰੋਪਰ ਜਗ੍ਹਾ ਜ਼ਰੂਰ ਮਿਲਣੀ ਚਾਹੀਦੀ ਹੈ।
ਜੀ।
ਇਹ ਜਦੋਂ ਮੰਡੀ ਨੇੜੇ ਆਉਂਦੀ ਹੈ, ਉਹ ਪਹਿਲੀਆਂ 'ਚ ਹੀ ਗੱਲ ਚੱਲ ਪੈਂਦੀ ਹੈ, ਮੰਡੀ ਉੱਥੇ ਲੱਗੂਗੀ, ਉੱਥੇ ਲੱਗੂਗੀ। ਉਹ ਪਹਿਲਾਂ ਤਾਂ ਅੱਧਾ ਤਾਂ ਸਾਡਾ ਮਨੋਬਲ ਉਦੋਂ ਹੀ ਟੁੱਟ ਜਾਂਦਾ।
ਬਿਲਕੁਲ।
ਵੀ ਯਾਰ ਕੀ ਕਰਾਂਗੇ, ਜਗ੍ਹਾ ਦਾ ਕੀ ਬਣੂਗਾ। ਤੇ ਇਹ ਬਹੁਤ ਵੱਡਾ ਘਾਟਾ ਹੈ, ਵੀ ਕਮੀ ਹੈ।
ਬਿਲਕੁਲ ਜੀ।
ਹਾਂ, ਵੀ ਜਿਹੜੀ ਮੰਡੀ ਵਾਸਤੇ ਪ੍ਰੋਪਰ ਜਗ੍ਹਾ ਇਹਨਾਂ ਤੋਂ ਬਣੀ ਨਹੀਂ ਹੁਣ ਤੱਕ ਇੰਨੀਆਂ ਸਰਕਾਰਾਂ। ਅਸੀਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਸਰਕਾਰਾਂ ਬਹੁਤ ਆਈ ਜਾਂਦੀਆਂ, ਜਾਈ ਜਾਂਦੀਆਂ, ਪਰ ਉਹ ਗੱਲ ਹੈ ਵੀ ਜਿਹੜਾ ਕੋਈ ਕੰਮ ਕਰੂਗਾ ਸਾਡੇ ਭਾਈ ਤਾਂ ਉਹੀ ਚੰਗਾ।
ਉਹੀ ਚੰਗਾ ਜੀ, ਬਿਲਕੁਲ।
ਅਸੀਂ ਤਾਂ ਉਸੇ ਨੂੰ ਚੰਗਾ ਕਹਾਂਗੇ। ਬਿਲਕੁਲ। ਇਹ ਘੋੜਿਆਂ ਦਾ ਕੰਮ ਐਡਾ ਚੰਗਾ ਕੰਮ ਹੈ, ਜਿਸ ਤਰ੍ਹਾਂ ਸਰਕਾਰਾਂ ਹੀ ਕਹਿੰਦੀਆਂ ਨੇ ਤੁਸੀਂ ਆਪਣਾ ਕਿ ਕਿਸਾਨੀ ਦੇ ਵਿੱਚ ਇੱਕ ਸਾਈਡ ਬਿਜ਼ਨਸ ਕਰਨਾ ਜ਼ਰੂਰੀ ਹੈ ਕਿਸਾਨ ਵਾਸਤੇ, ਇਹ ਧੰਦਾ ਸਹਾਇਕ ਧੰਦਾ ਜ਼ਰੂਰੀ ਹੈ। ਇਹ ਵੀ ਇੱਕ ਸਹਾਇਕ ਧੰਦਾ ਹੈ ਘੋੜਿਆਂ ਦਾ। ਤੇ ਸਹਾਇਕ ਧੰਦਾ ਤਾਂ ਫੇਰ ਹੀ ਕਾਮਯਾਬ ਹੋਊਗਾ ਨਾ ਜੇ ਕੋਈ ਮੰਡੀ ਚੰਗੀ ਹੋਊਗੀ। ਮੰਡੀਕਰਨ ਵੀ ਹੋਣਾ ਚਾਹੀਦਾ। ਆਪਣੀਆਂ ਸਬਜ਼ੀਆਂ ਤਾਂ ਰੁਲਦੀਆਂ, ਆਪਣੇ ਫਸਲਾਂ ਤਾਂ ਰੁਲਦੀਆਂ, ਆਹ ਘੋੜੇ ਤਾਂ ਰੁਲਦੇ ਆ। ਕਾਰਨ ਮੰਡੀ, ਵੀ ਮੰਡੀ ਹੈ ਨਹੀਂ, ਮੰਡੀਕਰਨ ਸਹੀ ਨਹੀਂ। ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਘੋੜਾ ਮੰਡੀ ਨੂੰ ਚੰਗੀ ਵਧੀਆ ਇੱਕ ਪ੍ਰੋਪਰ ਥਾਂ ਮਿਲੇ, ਜਿੱਥੇ ਸਾਰੇ ਵਪਾਰੀ ਭਰਾ ਆ ਕੇ ਆਪੋ ਆਪਣਾ ਮਾਲ ਵੇਚ ਸਕਣ। ਤੇ ਨੁਕਰਾ ਜਾਨਵਰ ਤਾਂ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦੇ ਹੈ। ਅਸੀਂ ਸਾਰੇ ਤਕਰੀਬਨ ਮੁਕਤਸਰ ਵਾਲੇ ਜਿੰਨੇ ਵੀ ਆ, ਅਸੀਂ ਤਾਂ ਨੁਕਰਿਆਂ ਨੂੰ ਪਿਆਰ ਕਰਦੇ ਹਾਂ। ਤੇ ਨੁਕਰਿਆਂ ਦੇ ਸ਼ੋਅ ਵੀ ਹੋਣੇ ਚਾਹੀਦੇ ਆ। ਤੇ ਮੰਡੀ ਪੱਕੀ ਹੋ ਜੇ, ਬਸ ਇਹ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਜੀ, ਅਜੇ ਮਹੀਨਾ ਡੇਢ ਮਹੀਨਾ ਪਿਆ, ਜਿਵੇਂ ਮੰਡੀ ਦੀ ਕਲੀ ਹੁਣੇ ਪੈਣ ਲੱਗ ਗਈ।
ਪਰ ਇਹ ਹੈ ਨਾ, ਜਿਸ ਤਰ੍ਹਾਂ ਬਾਬਾ ਜੀ ਆਂਹਦੇ ਵੀ ਮੁਕਤਸਰ ਏਰੀਏ 'ਚ, ਹੁਣ ਤਾਂ ਬਾਬਾ ਜੀ ਆਪਾਂ ਕਾਲਿਆਂ ਵਾਲੀ ਬੈਠੇ ਘੱਟ, ਇੱਥੇ ਵੀ ਨਹੀਂ ਵੱਡੇ ਵੱਡੇ ਘੋੜੇ ਤਾਂ ਪੈਦਾ ਕਰ ਲਏ ਬਾਈ ਇਕਬਾਲ।
ਹਾਂ, ਉਹ ਚਲੋ ਆਪਣੇ ਹਾਂ ਇੱਥੋਂ ਤੱਕ ਆ ਗਿਆ।
ਇਹ ਤਾਂ ਸੋਡੀ ਦੇਣ ਹੈ ਬਾਈ ਜੀ। ਸੋਡੀ ਦੇਣ ਹੈ। ਕਿਉਂ ਜੀ?
ਨਹੀਂ, ਆਪਾਂ ਇਹ ਤਾਂ ਹਰਿਆਣੇ 'ਚ ਦੇਖ ਲਓ ਜੀ, ਰਾਜਸਥਾਨ 'ਚ ਦੇਖ ਲਓ, ਯੂਪੀ ਤਿੱਕਰ ਜਾ ਵੜੇ ਨੁਕਰੇ ਜਾਨਵਰ, ਪਰ ਪਿਛੋਕੜ ਤਾਂ ਆਪਾਂ ਕਹਾਂਗੇ ਨਾ ਸਾਡਾ ਪੰਜਾਬ, ਤੇ ਪੰਜਾਬ ਦੇ ਵਿੱਚ ਵੀ ਖਾਸ ਕਰ ਮੁਕਤਸਰ ਜ਼ਿਲ੍ਹਾ। ਹਾਂਜੀ।
ਬਾਈ, ਆਪਣੇ ਜਾਣਾ ਘੋੜਿਆਂ ਨੇ ਮਾਘੀ ਮੇਲੇ ਤੇ?
ਹਾਂਜੀ, ਹਾਂਜੀ, ਮਾਘੀ ਮੇਲੇ ਤੇ ਜਾਣਾ ਜੀ।
ਠੀਕ ਹੈ ਜੀ।
ਹਾਂ, ਦੋਨੇ ਘੋੜੇ ਜਾਣਗੇ।
ਠੀਕ ਹੈ ਜੀ। ਬਹੁਤ ਬੇਸਬਰੀ ਨਾਲ ਉਡੀਕ ਹੁੰਦੀ ਆ ਸਾਰੇ ਸੱਜਣਾਂ ਨੂੰ। ਕਈ ਤਾਂ ਵਿਆਹ ਵੀ ਕਹਿ ਜਾਂਦੇ ਨੇ ਵੀ ਉਹ ਦਿਨਾਂ 'ਚ ਭਾਈ ਨੇੜੇ ਤੇੜੇ ਨਾ ਰੱਖਿਓ।
ਨਹੀਂ, ਅਸੀਂ ਨਹੀਂ ਜਾਂਦੇ ਆਪਦੇ ਕਿਤੇ।
ਹੁਣ ਤਾਂ ਐਂ ਨਾ, ਕਿਉਂ ਛੋਟੇ ਵੀਰ, ਹੁਣ ਤਾਂ ਐਂ ਜੇ ਅਸੀਂ ਮੇਲੇ 'ਚ ਨਾ ਲੈ ਕੇ ਜਾਵਾਂਗੇ ਤੇ ਸਾਡੇ ਵੱਡੇ ਭਰਾ ਗੁੱਸੇ ਹੋ ਜਾਣਗੇ, ਆਖਣਗੇ ਅਸੀਂ ਤੁਹਾਨੂੰ ਐਡੀ ਸੋਹਣੀ ਚੀਜ਼ ਦਿੱਤੀ ਹੈ, ਤੁਸੀਂ ਮੇਲੇ 'ਚ ਨਹੀਂ ਲੈ ਕੇ ਆਉਂਦੇ।
ਵਿਆਹ ਆ ਜੇ
ਹੈਂ? ਤੇ ਇਹ ਚੀਜ਼ ਹੈ।
ਬਾਕੀ ਘੋੜੀਆਂ ਬਾਈ ਕੋਲੇ ਬਹੁਤ ਚੰਗੀਆਂ ਜੀ, ਸਾਰੀਆਂ ਘੋੜੀਆਂ ਇੱਕ ਤੋਂ ਇੱਕ ਚੜ੍ਹਦੀ ਹੈ, ਸਭ ਤੋਂ ਟੌਪ ਦੀਆਂ। ਪਰ ਫਿਰ ਬਾਈ ਦਾ ਵੀ ਧਿਆਨ ਵੱਧ ਨੁਕਰਿਆਂ ਵੱਲ ਹੀ ਹੈ ਸਾਰਾ। ਮੈਨੂੰ ਲੱਗਦਾ ਬਰੀਡ ਨੁਕਰਾ ਹੀ ਹੈ ਜਿੰਨੀ ਹੈ ਬਾਈ ਕੋਲੇ। ਮਾਰਵਾੜੀ ਤਾਂ ਹੈ ਨਹੀਂ ਬਾਈ?
ਨਹੀਂ ਜੀ, ਨੁਕਰਾ ਹੀ ਹੈ।
ਸਾਰੇ ਨੁਕਰੇ ਹੀ ਹੈ।
ਹਾਂਜੀ।
ਠੀਕ ਹੈ।
ਕਰੋ ਬਾਈ।
ਮੁਕਤਸਰ ਮੇਲੇ ਤੇ ਕਿਹੜੀ ਕਿਹੜੀ ਤਰੀਕ ਨੂੰ ਜਾਣਾ ਜੀ ਆਪਣੇ ਘੋੜਿਆਂ ਨੇ ਜੀ?
12 ਨੂੰ ਵਗ ਜਾਣਗੇ ਜੀ ਘੋੜੇ।
ਅੱਛਾ ਜੀ।
ਹਾਂਜੀ।
12 ਤੋਂ 17 ਤੱਕ ਉੱਥੇ ਹੀ ਹੋਵਾਂਗੇ ਜੀ।
ਅੱਛਾ ਜੀ, ਘੋੜੇ ਉੱਥੇ ਹੋਣਗੇ। ਕਿਹੜੀ ਜਗ੍ਹਾ ਤੇ ਹੁੰਦਾ ਜੀ ਆਪਣਾ ਟੈਂਟ?
ਆਪਣੇ ਬਾਬੇ ਜੀ ਦਾ ਤੰਬੂ ਹੁੰਦਾ ਇੱਥੇ ਕੋਟ ਭਾਈ ਵਾਲਿਆਂ ਦਾ।
ਅੱਛਾ ਜੀ।
ਉੱਥੇ ਹੀ।
ਅੱਛਾ, ਉੱਥੇ ਪੱਕਾ ਹੀ ਹੁੰਦਾ ਜੀ ਆਪਣਾ?
ਹਾਂ, ਉੱਥੇ ਹੀ।
ਠੀਕ ਹੈ ਜੀ। ਬਹੁਤ ਸੱਜਣਾਂ ਦੀਆਂ ਪੁਰਾਣੀਆਂ ਪੁਰਾਣੀਆਂ ਜਗ੍ਹਾ ਨੇ, 20-20, 25-25 ਸਾਲ ਪੁਰਾਣੀਆਂ ਸਾਰੇ।
ਜੋ ਮੰਡੀ ਲੱਗਣ ਲੱਗੀ ਹੈ ਜੀ, ਆਪਣੀ ਜਗ੍ਹਾ ਪੁਰਾਣੀ ਉਦੋਂ ਦੀ ਉੱਥੇ ਹੀ ਹੈ।
ਅੱਛਾ ਜੀ।
ਮੇਰੇ ਗੁਰੂ ਮਹੰਤ ਜੱਗਾ ਸਿੰਘ ਜੀ।
ਹਾਂਜੀ।
ਜਦੋਂ ਦੀ ਇਹ ਮੰਡੀ ਲੱਗਣ ਲੱਗੀ ਹੈ, ਉੱਥੇ ਜਿੱਥੇ ਜਗ੍ਹਾ ਸਾਡੀ ਹੁਣ ਹੈਗੀ ਪ੍ਰੋਪਰ, ਜੀ, ਉੱਥੇ ਹੀ ਤੰਬੂ ਲਾਉਂਦੇ ਸੀਗੇ।
ਜੀ।
ਤੇ 2010 ਦੇ ਵਿੱਚ ਉਹ ਐਕਸਪਾਇਰ ਹੋ ਗਏ ਸੀਗੇ।
ਜੀ।
ਉਦੋਂ ਬਾਅਦ ਫਿਰ ਦਾਸ ਨੂੰ ਸੇਵਾ ਮਿਲੀ ਇਹ।
ਹਾਂਜੀ।
ਹੁਣ ਮੈਂ ਵੀ ਉਦੋਂ ਦਾ ਉੱਥੇ ਹੀ ਇਹ ਮੰਡੀ ਅਸੀਂ ਲਾਉਣੇ ਆ।
ਠੀਕ ਹੈ ਜੀ।
ਨਾਲ ਗੁਰੂ ਕਾ ਲੰਗਰ ਚੱਲਦਾ ਉੱਥੇ ਆਪਣਾ।
ਜੀ।
ਸਾਧ ਸੰਗਤ ਵਾਸਤੇ ਬਹੁਤ ਮਿੱਤਰ ਬੇਲੀ ਭਰਾ ਆਉਂਦੇ ਆ, ਨਾਲੇ ਤਾਂ ਲੰਗਰ ਪਾਣੀ ਛਕਦੇ ਆ, ਨਾਲੇ ਮੇਲਾ ਵੇਖਦੇ ਆ, ਨਾਲੇ ਘੋੜਿਆਂ ਦੇ ਦਰਸ਼ਨ ਕਰਦੇ ਆ।
ਜੀ।
ਤੇ ਇਹ ਮੇਰਾ ਭਰਾ ਹੈ ਵੱਡਾ ਪ੍ਰਕਾਸ਼ ਬਾਦਲ, ਅਸੀਂ ਪਿਆਰ ਨਾਲ ਇਹਨੂੰ ਬਾਦਲ ਕਹਿ ਦਿੰਦੇ ਹਾਂ, ਨਾਂ ਇਹਦਾ ਪ੍ਰਕਾਸ਼ ਹੈ।
ਜੀ।
ਇਹਨੇ ਪਹਿਲਾਂ 10 ਸਾਲ 11 ਸਾਲ ਮੇਰੇ ਗੁਰੂ ਜੀ ਨਾਲ, ਮਹੰਤ ਜੱਗਾ ਸਿੰਘ ਜੀ ਨਾਲ, ਹਾਂਜੀ, ਸੇਵਾ ਕੀਤੀ ਘੋੜਿਆਂ ਦੀ। ਬਹੁਤ ਇਹਨਾਂ ਨੇ ਦੂਰੋਂ ਦੂਰੋਂ ਲਿਆ ਕੇ ਘੋੜੀਆਂ ਵੇਚੀਆਂ, ਵਪਾਰ ਕਰਿਆ ਜੀ। ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਮੈਂ ਨਾ ਵੀ ਜੇ ਤੁਸੀਂ 100 ਘਰ ਦੇ ਵਿੱਚ ਜਾ ਕੇ ਪੁੱਛੋਗੇ ਨਾ, ਤੁਸੀਂ ਪਹਿਲੀ ਘੋੜੀ ਕੀਹਤੋਂ ਲਈ ਸੀ, ਉਹ ਚੋਂ ਮੇਰੇ ਖਿਆਲ 'ਚ 99 ਬੰਦੇ ਤੁਹਾਨੂੰ ਐਂ ਕਹਿਣਗੇ ਵੀ ਪਹਿਲੀ ਘੋੜੀ ਅਸੀਂ ਕੋਟ ਭਾਈ ਵਾਲੇ ਬਾਬੇ ਤੋਂ ਲਿਆਂਦੀ ਸੀ ਜੀ। ਤੇ ਬਹੁਤ ਇਹਨਾਂ ਦਾ ਪਿਆਰ। ਫਿਰ ਉਸੇ ਤਰ੍ਹਾਂ ਐਵੇਂ ਕਹਿ ਦਈਏ, ਮੈਂ ਵੀ ਹਜੇ ਅਣਜਾਣ ਸੀ 2010 ਦੇ ਵਿੱਚ ਜਦੋਂ ਮੇਰੇ ਗੁਰੂ ਜੀ ਐਕਸਪਾਇਰ ਹੋਏ ਜੀ। ਫਿਰ ਮੈਂ ਜਦੋਂ ਇਹ ਜ਼ਿੰਮੇਵਾਰੀ ਸੰਭਾਲੀ, ਮੇਰਾ ਬਹੁਤ ਸਾਥ ਦਿੱਤਾ ਇਹਨੇ, ਬਾਦਲ ਨੇ। ਮੇਰੇ ਨਾਲ ਰਹਿ ਕੇ ਮੈਨੂੰ ਚੰਗੇ ਮਾੜੇ ਦਾ ਦੱਸਿਆ ਜੀ। ਤੇ ਮੈਨੂੰ ਇੰਨਾ ਨਹੀਂ ਪਤਾ ਸੀ ਕਿਉਂਕਿ ਮੈਂ ਤਾਂ ਘਰੇ ਹੀ ਕੰਮ ਕਰਦਾ ਸੀ, ਡੇਰੇ ਹੀ ਸੇਵਾ ਕਰਦਾ ਹੁੰਦਾ ਸੀ ਜੀ। ਉਦੋਂ ਦਾ ਹੁਣ ਤੀਕਰ ਅਸੀਂ ਵੀ ਇਕੱਠੇ ਰਹਿੰਦੇ ਹਾਂ। ਜਿੱਥੇ ਮੇਰਾ ਨਾਂ ਆਉਂਦਾ, ਨਾਲ ਬਾਦਲ ਦਾ ਨਾਂ ਜ਼ਰੂਰ ਆਉਂਦਾ, ਜਿੱਥੇ ਬਾਦਲ ਦਾ ਨਾਂ ਆਉਂਦਾ, ਉੱਥੇ ਮੈਨੂੰ ਅਗਲਾ ਯਾਦ ਕਰਦਾ ਜੀ। ਤੇ ਉਸੇ ਤਰ੍ਹਾਂ ਸਾਡਾ ਪਿਆਰ ਬਣਿਆ, ਅਸੀਂ ਉਸੇ ਥਾਂ ਤੇ ਮੰਡੀ ਲਾਉਂਦੇ ਹਾਂ, ਉਸੇ ਥਾਂ ਤੇ ਇਕੱਠੇ ਅਸੀਂ ਤੰਬੂ ਲਾ ਕੇ ਸੇਲ ਪਰਚੇਜ ਵੀ ਕਰਦੇ ਹਾਂ, ਲੋਕਾਂ ਨਾਲ ਪਿਆਰ ਜਿਵੇਂ ਉੱਥੇ ਆਉਂਦੇ ਆ। ਉਸੇ ਤਰ੍ਹਾਂ ਹੁਣ 2 ਸਾਲ ਹੋ ਗਏ ਇਹਨਾਂ ਨਾਲ ਆਪਣੀ ਰਿਸ਼ਤੇਦਾਰੀ ਵੀ ਹੈ ਤੇ ਆਪਣੀ ਜਗ੍ਹਾ ਤੇ ਇਹਨਾਂ ਦੇ ਘੋੜੇ ਆ ਜਿਹੜੇ ਉੱਥੇ ਅਸੀਂ ਬੰਨ੍ਹ ਕੇ ਉਹਦੀ ਪ੍ਰਦਰਸ਼ਨ ਕਰਦੇ ਹਾਂ, ਲੋਕਾਂ ਨੂੰ ਉੱਥੇ ਸੇਵਾ ਦਾ ਮੌਕਾ ਵੀ ਚਲੋ ਭਾਈ।
ਹਾਂ ਬਿਲਕੁਲ ਜੀ। ਲਓ ਮਿੱਤਰੋ, ਇਹ ਦੋਵੇਂ ਘੋੜੇ ਮਾਘੀ ਮੇਲੇ ਤੇ ਵੀ ਆਉਣਗੇ, ਦਰਸ਼ਨ ਕਰ ਲਿਓ ਦੋਵੇਂ ਘੋੜਿਆਂ ਦੇ। ਤੇ ਦੋਵੇਂ ਸਮੁੰਦਰ ਦੇ ਪੋਤੇ ਆ। ਇੱਕ ਆ ਗਿਆ ਜੀ ਦਿਲਬਾਗ ਮਿੱਡੇ ਵਾਲੇ ਦਾ ਪੁੱਤ, ਦੂਜਾ ਆ ਗਿਆ ਜਵਾਲਾਮੁਖੀ ਦਾ। ਤੇ ਘੋੜੇ ਕਿੱਦਾਂ ਲੱਗੇ ਉਹ ਵੀ ਜ਼ਰੂਰ ਦੱਸਿਓ। ਤੇ ਅੱਜ ਮੈਂ ਸਾਡੇ ਸਾਰੇ ਸੀਨੀਅਰ ਬੰਦਿਆਂ ਨਾਲ ਤੁਹਾਡੀ ਗੱਲਬਾਤ ਕਰਾਈ ਆ, ਸਾਡੀ ਗੱਲਬਾਤ ਕਿੱਦਾਂ ਲੱਗੀ ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।